ਓਕੇ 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 ਓਕੇ।
ਜੋ ਜੋ ਬੋਲੇਗਾ ਉਹ ਕਰ ਲੈਣਾ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਭੁੱਲਰ ਬੇਟ, ਭੁੱਲਰ ਪਿੰਡ ਦੋਸਤੋ ਪਹੁੰਚੇ ਅੱਜ ਬਾਈ ਪੰਮੇ ਭੁੱਲਰ ਦੇ ਕੋਲ, ਤਹਿਸੀਲ ਢਿੱਲਵਾਂ, ਜ਼ਿਲ੍ਹਾ ਦੋਸਤੋ ਕਪੂਰਥਲਾ ਲੱਗਦਾ ਇਸ ਪਿੰਡ ਨੂੰ। ਪਹਿਲਾਂ ਦੋਸਤੋ ਕਾਫੀ ਵੀਡੀਓ ਆਪਾਂ ਇਸ ਘਰ ਤੋਂ ਅਪਲੋਡ ਕੀਤੀਆਂ ਨੇ, ਬਹੁਤ ਪਸ਼ੂ ਤੁਹਾਨੂੰ ਦਿਖਾਈ ਦੇ ਆ ਇਸ ਘਰ ਤੋਂ ਵੀ। ਠੀਕ ਆ ਜੀ, ਦੁਆਬੇ ਦਾ ਪਿੰਡ ਆ ਦੋਸਤੋ, ਠੀਕ ਆ, ਧਾਰੀਵਾਲ ਬੇਟ ਤੇ ਇਹ ਜਿਹੜੇ ਦੋਸਤੋ ਭੰਡਾਲ ਬੇਟ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ ਤੇ ਖਾਸ ਤੁਸੀਂ ਵਿਜ਼ਿਟ ਪਿੰਡ ਭੁੱਲਰ ਬੇਟ ਕਰਨੀ ਹੈ। ਪੰਮੇ ਭੁੱਲਰ ਬਾਈ ਦੇ ਨਾਲ ਪੂਰੀ ਗੱਲਬਾਤ ਕਰਾਂਗੇ। ਹਰ ਵਾਰ ਦੋਸਤੋ ਤੁਹਾਨੂੰ ਨਵੇਂ ਨਕੋਰ ਪਸ਼ੂ ਦਿਖਾਈਦੇ ਆ। ਅੱਜ ਵੀ ਘੱਟੋ ਘੱਟ ਵੀ ਪੰਜ ਮੱਝਾਂ ਹੋਣਗੀਆਂ ਤੇ ਇੱਕ ਵਹਿੜ ਜਿਹੜੀ ਆ ਦੋਸਤੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਦਿਖਾ ਦਿਆਂਗੇ। ਬਿਲਕੁਲ ਤਾਜ਼ੇ ਸੂਏ ਸੂਏ ਪਸ਼ੂ ਆ। ਸੋ ਪੂਰੀ ਡਿਟੇਲ, ਰੇਟ ਭਾਅ ਪੜਤਾ, ਦੁੱਧ ਦਾ ਰਿਕਾਰਡ, ਸੋ ਪੂਰੀ ਗੱਲਬਾਤ ਆ। ਆਓ ਕਰਦੇ ਆ ਪੰਮੇ ਭੁੱਲਰ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਈ ਪੰਮੇ ਭੁੱਲਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਤੁਹਾਡਾ ਧੰਨਵਾਦ, ਸਾਡੇ ਪਿੰਡ ਆਇਆਂ ਨੂੰ ਜੀ ਆਖਦੇ ਹਾਂ। ਔਰ ਸਾਡੀ ਜਿੰਨੇ ਵੀ ਵੀਡੀਓ ਵੇਖਦੇ ਮੇਰੇ ਵੀਰ, ਉਹਨਾਂ ਨੂੰ ਵੀ ਧੰਨਵਾਦ, ਸਤਿ ਸ਼੍ਰੀ ਅਕਾਲ ਆਖਦੇ ਹਾਂ, ਕਿਉਂਕਿ ਕਈ ਸ਼ੌਕ ਨਾਲ ਵੇਖਦੇ ਆ, ਕਈ ਲੈਣ ਵਾਲੇ ਹੁੰਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਸ਼ੁਕਰਾਨਾ ਕਰਦੇ ਹਾਂ।
ਮਾਲ ਦਿਖਾਉਣੇ ਆ ਤੇ ਕਿੰਨੇ ਪਸ਼ੂ ਦਿਖਾਉਣੇ ਜੀ ਅੱਜ?
ਆਪਾਂ ਜੀ ਪੰਜ ਝੋਟੀਆਂ ਦਿਖਾਵਾਂਗੇ, ਇੱਕ ਵੈੜ ਦਿਖਾਵਾਂਗੇ, ਦੂਜੀ ਸੂਈ ਵੈੜ ਆ, ਤਾਈ ਸੂਈ ਸੂਈ ਹੈ।
ਠੀਕ ਹੈ ਜੀ। ਤੇ ਮੱਝਾਂ ਸਾਰੀਆਂ ਸੂਈਆਂ ਜੀ?
ਮੱਝਾਂ ਦੋ ਗੱਭਣਾਂ, ਬਾਕੀ ਸੂਈਆਂ ਤਾਂ
ਅੱਛਾ ਜੀ। ਤੇ ਅੱਜ ਫਿਰ ਮਤਲਬ ਵੀ ਠਾਹ ਠਾਹ ਕਰਾ ਦਈਏ ਅੱਜ ਤਾਂ, ਲੈਣ ਦੇਣ ਵਾਲੀ ਗੱਲਬਾਤ ਹੋਵੇ।
ਕਰਾ ਦੇ ਕਰਾ ਦਾਂਗੇ। ਦਬਾਬੇ 'ਚ ਦਬਾਬੇ 'ਚ ਸ਼ੇਰ ਬੁੱਕਦਾ ਇੱਦਾਂ ਹੀ ਰਹਿਣਾ, ਜਿੰਨੇ ਮਰਜ਼ੀ ਕਮੈਂਟ ਕਰੀ ਜਾਇਓ।
ਆਹਾਂ। ਤੇ ਭੁੱਲਰ ਸਾਹਿਬ ਕੋਈ ਸ਼ੇਅਰ ਸ਼ੂਰ ਵੀ ਨਾਲ ਇੱਕ ਆਉਣ ਦਿਓ ਛੋਟਾ ਮੋਟਾ ਕੋਈ।
ਸ਼ੇਰ ਕੀ ਚੱਲ ਵਾਲੇ ਫਿਰ ਨਿਆਣੇ ਟਿੱਚਰਾਂ ਕਰਦੇ ਮੁੰਡੇ ਕਿ ਨਾ ਗਾਇਆ ਕਰਨ ਬਾਬਾ।
ਅੱਛਾ।
ਫਿਰ ਆਪਾਂ ਅੱਗੇ ਪਿਛਲੀ ਵਾਰੀ ਗਾਇਆ ਸੀ ਮੁੰਡਿਆਂ ਤੋਂ ਚਿੱਟੇ ਚੁੱਟੇ ਦੇ ਨਸ਼ੇ ਤੋਂ ਬਚਾਉਣ ਨੂੰ, ਹੁਣ ਆਪਾਂ ਕੁੜੀਆਂ ਦਾ ਦੱਸ ਦਿੰਦੇ ਹਾਂ।
ਹੂੰ। ਹਾਂ। ਲਓ।
ਹੈਂ, ਕਹਿੰਦਾ ਗੋਰਾ ਚਿੱਟਾ ਰੰਗ, ਉਹਦੇ ਬਿੱਲੇ ਬਿੱਲੇ ਨੈਣ, ਜਿੱਧਰੋਂ ਵੀ ਲੰਘੇ ਮੁੰਡੇ ਤੋਬਾ ਤੋਬਾ ਕਹਿਣ, ਵੇਖਣੇ ਨੂੰ ਬਾਹਲੀ ਉਹ ਹਸੀਨ ਲੱਗਦੀ, ਬਚ ਜੋ ਬਚ ਜੋ ਮੁੰਡਿਓ ਕੁੜੀ ਚਿੱਟੇ ਦੀ ਸ਼ੌਕੀਨ ਲੱਗਦੀ।
ਆਹ। ਕਹਿਣ। ਆਏ। ਓ ਬੱਲੇ, ਬਚ ਕੇ ਬਚ ਕੇ ਹੈ।
ਚਲ ਕਰੋ ਹੋਰ ਲਾ ਲਾ ਦੋ ਅਗਲੇ ਨਾਲ ਲਾ ਲਾ ਹੋਰ।
ਲਓ ਜੀ, ਲਓ ਜੀ।
ਕਹਿੰਦਾ ਗੱਡੀ ਵਿੱਚ ਜਿਹੜਾ ਉਸ ਨੂੰ ਬਿਠਾਈ ਫਿਰਦਾ, ਉਹਦੇ ਪਿੱਛੇ ਗੇੜੀ ਛੇੜੀ ਲਾਈ ਫਿਰਦਾ, ਵਿੱਚ ਹੀ ਉਸ ਜੱਟ ਨੇ ਜ਼ਮੀਨ ਲੱਗਦੀ, ਬਚ ਜੋ ਬਚ ਜੋ ਮੁੰਡਿਓ ਕੁੜੀ ਚਿੱਟੇ ਦੀ ਸ਼ੌਕੀਨ ਲੱਗਦੀ, ਬਚ ਜੋ ਬਚ ਜੋ ਮੁੰਡਿਓ ਕੁੜੀ ਚਿੱਟੇ ਦੀ ਸ਼ੌਕੀਨ ਲੱਗਦੀ।
ਮੁੰਡਿਓ ਕੁੜੀ ਚਿੱਟੇ ਦੀ ਸ਼ੌਕੀਨ ਲੱਗ।
ਬਸ ਇੰਨਾ ਕੀ ਪ੍ਰਵਾਨ ਕਰਿਓ, ਵਾਹਿਗੁਰੂ ਜੀ ਕਾ ਖਾਲਸਾ।
ਅੱਛਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਆਪਾਂ ਬਾਲਾ ਖਾਨ ਸਾਹਿਬ ਦੇ ਬਾਬੇ ਹੈਗੇ ਆ, ਉਹ ਹੱਥਾਂ ਕਰਾ ਕੇ।
ਬਿਲਕੁਲ ਬਿਲਕੁਲ, ਹਰ ਤਰ੍ਹਾਂ ਦਾ ਫਲੇਵਰ ਜਿਹੜਾ ਦੋਸਤੋ ਨਾਲ ਦੀ ਨਾਲ ਗੀਤਕਾਰੀ ਦਾ ਇੱਕ ਬਹੁਤ ਵੱਡਾ ਸ਼ੌਂਕ ਵੀ ਰਿਹਾ ਸ਼ੁਰੂ ਤੋਂ ਤੇ ਕਲਮ ਜਿਹੜੀ ਹੈ ਚੱਲਦੀ ਰਹਿੰਦੀ ਆ।
ਹਾਂ ਹਾਂ ਹਾਂ, ਕਿਉਂਕਿ ਨਸ਼ਾ ਨਸ਼ਾ ਬਾਬਾ ਜੀ ਕੁੜੀਆਂ ਵੀ ਕਰ ਰਹੀਆਂ, ਮੈਂ ਖੁਦ ਅੱਖੀਂ ਵੇਖਿਆ, ਮੈਂ ਉੱਦਾਂ ਨਹੀਂ ਕਰਦਾ।
ਆ ਕੋਈ ਇਹ ਨਹੀਂ ਗੱਲ ਹੈਗਾ ਕੋਈ ਕਮੈਂਟ ਕਰੂਗਾ ਵੀ ਇਹ ਨਹੀਂ ਵੀ ਹੋ ਰਿਹਾ ਤੇ ਸਭ ਕੁਝ ਜਿਹੜਾ ਲਿਖਣਾ ਨਹੀਂ।
ਹਾਂ, ਮੈਂ ਕੁੜੀ ਨਸ਼ਾ ਕਰਦੀ ਵੇਖੀ, ਉਹਨੂੰ ਹਟਾਇਆ, ਮੈਂ ਕਿਹਾ ਪੁੱਤ ਇਹ ਨਹੀਂ ਕੰਮ ਕਰਨਾ, ਕਹਿੰਦੀ ਮੇਰੇ ਹੱਡਾਂ 'ਚ ਰਚਿਆ। ਪਰ ਉਹ ਮੈਂ ਗੱਲ ਲਿਖੀ ਵੀ ਕੁੜੀ ਨਸ਼ਾ ਕੁੜੀਆਂ ਵੀ ਕਰ ਰਹੀਆਂ, ਇਕੱਲੇ ਮੁੰਡੇ ਨਹੀਂ ਕਰ ਰਹੇ।
ਨਹੀਂ ਜੀ, ਆਪਾਂ ਦੇਖਦੇ ਆ ਜੀ। ਹਾਂ ਚਲੋ ਬਚਾ ਬਚਣਾ ਚਾਹੀਦਾ, ਇੱਕ ਸੇਧ ਮਿਲਣੀ ਚਾਹੀਦੀ ਆ ਵੀ ਚਲੋ ਸਹੀ ਸੇਧ ਲੈਣੀ ਚਾਹੀਦੀ ਆ ਜਨਰੇਸ਼ਨ।
ਹਾਂ, ਬਚਾਓ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਮੱਤ ਮੱਤ ਬਖਸ਼ੇ। ਗੀਤ ਚੰਗਾ ਗਾਓ, ਚੰਗਾ ਲਿਖੋ, ਸੇਧ ਦਿਓ ਵੀ ਬੱਚਿਆਂ ਨੂੰ ਬਚਾਓ ਇਹਨਾਂ ਚੀਜ਼ਾਂ ਤੋਂ, ਠੀਕ ਨੇ?
ਹਾਂ ਬਸ ਬਸ ਬਿਲਕੁਲ। ਤੇ ਮੁੜ ਪਏ ਜਨਰੇਸ਼ਨ, ਅੱਜ ਵੀ ਮੁੜ ਪਏ ਤੇ ਕੁਝ ਨਹੀਂ ਵਿਗੜਿਆ ਹੈਗਾ।
ਹਾਂ ਹਾਂ, ਬਹੁਤ ਧੰਨਵਾਦ ਉਹਨਾਂ ਬੱਚਿਆਂ ਦਾ।
ਤੇ ਭੁੱਲਰ ਸਾਹਿਬ ਬਹੁਤ ਵਧੀਆ ਲਾਈਨਾਂ ਨੇ ਤੁਹਾਡੀਆਂ, ਕਾਫੀ ਵਧੀਆ ਗੀਤਕਾਰ ਗੀਤ ਤੁਸੀਂ ਲਿਖੇ ਜੇ।
ਹਾਂਜੀ,
ਚਲੋ ਉਹ ਵੀ ਕਦੇ ਬਹਿ ਕੇ ਆਪਾਂ ਭੈਣ ਭਰਾਵਾਂ ਨਾਲ ਬੜੇ ਸਾਂਝੇ ਕਰਾਂਗੇ।
ਇਹ ਸਭ ਕੇਵਲੇ ਬਹਿ ਕੇ ਲਾਵਾਂਗੇ, ਪਟਾਰੀ ਖੋਲਾਂਗੇ, ਫਿਰ ਆਪਾਂ ਸੰਧੂ ਸਾਹਿਬ ਕੱਲੀ ਫਿਰ ਗੀਤਕਾਰੀ ਦੀ ਗੱਲ ਕਰਾਂਗੇ।
ਹਾਂ, ਨਹੀਂ ਖੋਲਾਂਗੇ ਪੁਰਾਣੀਆਂ, ਬਿਲਕੁਲ ਬਿਲਕੁਲ।
ਇੱਕ ਵੀਡੀਓ ਤੁਹਾਨੂੰ ਕਰਾਂਗੇ ਕੱਲੀ ਆਪਣੀ ਰਾਈਟਰ ਦੀ ਗਾਇਕੀ ਦਾ ਦੌਰ ਸਾਰਾ ਦੱਸਾਂਗੇ, ਉਹ ਇੱਕ ਵੀਡੀਓ ਕੱਲੇ ਕਰਾਂਗੇ।
ਮੈਂ ਨਾ ਜ਼ਰੂਰ ਜੀ, ਜ਼ਰੂਰ ਜ਼ਰੂਰ।
ਹਾਂ ਹਾਂਜੀ,
ਲਓ ਵੀ ਦੋਸਤੋ, ਇਹ ਭੁੱਲਰ ਸਾਹਿਬ ਨੇ, ਆਜੋ ਕਰਦੇ ਹਾਂ ਸਟਾਰਟ। ਭੁੱਲਰ ਸਾਹਿਬ ਆਜੋ, ਆਪਾਂ ਦਿਖਾ ਦਈਏ ਭੈਣ ਭਰਾਵਾਂ ਵੀਰਾਂ ਨੂੰ ਆਪਣੇ ਜਿਹੜੇ ਕਿੱਤੇ ਨਾਲ ਜੁੜੇ ਆ।
ਹੋਰ ਆਪਣਾ ਕੰਮ ਹੈ ਜੀ, ਕੰਮ ਕਰੀਏ।
ਤੇ ਪਹਿਲੇ ਨੰਬਰ ਤੇ ਭੁੱਲਰ ਸਾਹਿਬ ਇਹ ਮੱਝ ਆ ਗਈ ਆਪਣੇ ਕੋਲ, ਕੀ ਡਿਟੇਲ ਆ ਜੀ ਇਹਦੀ?
ਇਹ ਮੱਝ ਭਾਜੀ ਤੀਜੇ ਸੂਏ ਆ, ਆਪਣੇ ਸੱਜਣ ਮਿੱਤਰ ਕੋ ਆਪਾਂ ਲਈ ਆ।
ਆ ਠੀਕ ਆ।
ਉਹ ਉਹਦਾ ਕਹਿਣ ਦਾ ਮੁਤਾਬਕ ਮੇਰੇ ਘਰ ਇਹ ਮੱਝ ਨੇ ਦੂਜੇ ਸੌ ਸੋਲਾਂ ਕਿਲੋ ਦੁੱਧ ਦਿੱਤਾ।
ਆ
ਇਹ ਇਹ ਮੱਝ ਦਾ ਇੱਕ ਖਬਰ ਦਾ ਵੀ ਇਹ ਬੋਲਾ ਰੱਖਦੀ ਦਸ ਦਿਨ, ਕੱਲ ਬੋਲਾ ਬਣਨੋਂ ਹਟਿਆ, ਅੱਠ ਨੌ ਦਿਨ ਹੋ ਗਏ ਸੂਈ ਨੂੰ, ਅੱਠ ਸੱਤ ਅੱਠ ਦਿਨ।
ਹੂੰ ਹੂੰ ਮਗਰ ਬੱਚਾ ਕੀ ਆ ਗਿਆ?
ਆ ਕੱਟਾ ਆ ਦਿਖਾ ਤੇ ਬੱਚਾ ਨਾਲ ਹੀ ਦਿਖਾ ਦਿਆ ਕਰੋ ਜੀ।
ਮਗਰ ਕੱਟਾ ਆ, ਮੇਲ ਕਾਫ ਆ ਜੀ, ਠੀਕ ਆ। ਕਿ ਅੱਠਾਂ ਨੌਵਾਂ ਦਿਨਾਂ ਦੀ ਸੂਈ ਹੈ ਦੋਸਤੋ, ਤੇ ਅੱਜ ਫਿਲਹਾਲ ਕੋਈ ਉਹੀ ਨੌ ਦਸ ਨੌ ਦਸ।
ਬੋਲੇ ਤੋਂ ਬੋਲਾ ਹੀ ਬਣਦਾ ਜਾਂ ਕੱਲ ਬੋਲਾ ਬੰਦ ਹੋਇਆ, ਨੌ ਕਿਲੋ ਬੋਲਾ ਤੇ ਦੋ ਚੌਂ ਦਿਨਾਂ ਚ ਆਊਗੀ ਦੁੱਧ ਤੇ ਫੁੱਲ ਸਵੀਟ ਕਰਤੀ ਹੈ।
ਅੱਛਾ ਹੂੰ ਲਓ ਜੀ, ਖੋਲ ਕੇ ਦਿਖਾ ਦਿਓ।
ਖੋਲੋ,
ਤੇ ਵੀਰਾਂ ਦਾ ਵੀ ਜਿੱਥੋਂ ਪਿੱਛੋਂ ਆਪਾਂ ਦੋਸਤੋ ਦੂਜੇ ਸੂਬੇ ਦੇ ਵਿੱਚ ਸੀਗੀ ਪਿਛਲੇ ਸਾਲ, ਠੀਕ ਆ ਜੀ, ਕੋਈ ਪੰਦਰਾਂ ਸੋਲਾਂ, ਪੰਦਰਾਂ ਤੋਂ ਪਲੱਸ ਸੋਲਾਂ ਲੀਟਰ ਦੀ ਮਿਲਕ ਕਪੈਸਿਟੀ ਵੀਰ ਦੱਸ ਰਿਹਾ ਭੁੱਲਰ ਸਾਹਿਬ ਵੀ ਹੁਣ ਤੀਜਾ ਸੂਬਾ ਸੂਈ ਹੈ, ਨੌ ਦਿਨਾਂ ਦੀ ਸੂਈ ਹੈ ਤੇ ਨੌ ਕਿਲੋ ਦਸ ਕਿਲੋ ਦੇ ਨੇੜੇ ਤੇੜੇ ਜਿਹੜੀ ਹੁਣ ਚੱਲਦੀ ਪਈ ਬੌਲੇ ਦੇ ਵਿੱਚ, ਠੀਕ ਹੈ ਜੀ, ਪੰਜਾਂ ਚੌਂ ਦਿਨਾਂ ਦੀ ਸੂਈ।
ਹਾਂ
ਬਾਕੀ ਸ਼ਾਹੀ ਸੂਈ ਤੁਸੀਂ ਮੱਝ ਦੀ ਵੇਖ ਲਓ, ਸੂਆ।
ਆਪਣਾ ਆਈਡੀਆ ਲਾਓ, ਆਪਣਾ ਸੋਚਾਂ ਲਾਓ,
ਹੂੰ ਆਹ ਦੇਖੋ ਆਰਡਰ ਕੁਆਲਿਟੀ ਵੇਖ ਸਕਦੇ ਹੋ ਜੀ, ਠੀਕ ਆ।
ਟਾਈਮ ਦੱਸੋ।
ਤੇ ਟਾਈਮ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਸ਼ਾਮ ਦੇ ਦੋਸਤੋ ਚਾਰ ਕੁ ਵਜੇ ਦਾ ਸਮਾਂ ਹੈਗਾ, ਠੀਕ ਹੈ ਜੀ, ਸ਼ਾਮ ਦੇ ਕੋਈ ਚਾਰ ਕੁ ਵਜੇ ਦਾ ਹਜੇ ਟਾਈਮ ਪਿਆ। ਚਵਾਈ ਦੇ ਵਿੱਚ ਨਾਰਮਲੀ ਮੈਨੂੰ ਲੱਗਦਾ ਵੀ ਜਿਵੇਂ ਛੇ ਤੋਂ ਛੇ ਵਜੇ ਦੀ ਚਵਾਈ ਹੁੰਦੀ, ਕਿਉਂਕਿ ਦਿਨ ਹਜੇ ਥੋੜ੍ਹਾ ਲੇਟ ਛੁਪਦਾ, ਜਿਵੇਂ ਕਿ ਛੇ ਵਜੇ ਬਿਲਕੁਲ ਚਾਨਣ ਹੁੰਦਾ ਪੂਰਾ, ਤੇ ਛੇ ਕੁ ਵਜੇ ਜਿਹੜੀ ਸਟਾਰਟ ਹੋ ਜਾਂਦੀ ਹੈ ਚਵਾਈ।
ਸਟੇਜ ਛੇ ਵਜੇ ਚੋਇਸ ਸਟਾਰਟ ਕੀਤੀ ਆ।
ਲਓ ਵੀ ਭਰਾਵੋ, ਬਿਲਕੁਲ ਪਤਲੇ ਪਿੰਡੇ ਦੀ ਮੈਂ ਜੇ ਹੈ, ਪੂਛ ਜਿਵੇਂ ਕਹਿ ਦਈਏ ਬਿਲਕੁਲ ਧਰਤੀ ਨਾਲ ਟੱਚ ਕਰਦੀ ਵੀ ਵਿਹੜਾ ਸੁੰਬਰਦੀ ਜਾਂਦੀ ਹੈ ਨਾ, ਉਹ ਵੀ ਗੱਲ ਬਾਤ ਨਾਲ ਜਿਹੜੀ ਹੋਈ ਪਈ ਹੈ, ਜਿਵੇਂ ਆਪਾਂ ਨੀਲੀ ਦੇ ਪਸ਼ੂਆਂ ਦੇ ਵਿੱਚ ਨਾਰਮਲ ਦੇਖਦੇ ਹਾਂ, ਠੀਕ ਹੈ। ਤੇ ਥਣ ਚੱਡਾ ਧੱਕ ਜਿਹੜੀ ਭੁੱਲਰ ਸਾਹਿਬ ਥੋੜ੍ਹੀ ਗਾਂਹ ਨੂੰ ਆ ਜੀ, ਮੈਂ ਧੱਕ ਥੋੜ੍ਹੀ ਗਾਂਹ ਨੂੰ ਹੁੰਦੀ ਹੈ ਜੀ, ਇਸ ਤਰ੍ਹਾਂ ਹੀ
ਐ ਚਵਾਈ ਕਿਤੇ ਮੋਟਰ ਕੇ ਭੋਲੀ ਪੋਟ ਥੋੜੀ ਹੈਗੀ ਫਰਕ, ਪਰ ਤੱਕ ਬਾਹਰ ਨੂੰ ਵੀ ਕੱਢਦੀ ਜਦੋਂ ਟਾਈਮ ਹੋ ਗਿਆ ਕਿਉਂਕਿ ਦਾ।
ਚਵਾਈ ਚੂਈ ਧਾਰਾਂ ਐਨ ਬਰਾਬਰ ਹੈ ਜੀ।
ਮੈਂ ਕਿਹਾ ਪੋਲੀ ਨਾ ਨਾ ਬਰਾਬਰ ਥਣ ਨਾ ਥਣ ਚ ਹੋਵੇ ਜਿਹਨੇ ਕਰਨੀ।
ਲਿਓ ਜੀ।
ਦੇਖੋ ਬਾਬਾ ਜੀ, ਜਿਹੜਾ ਵਪਾਰੀ ਚੋਣ ਤੋਂ ਭੱਜਦਾ, ਚਵਾਉਣ ਤੋਂ ਭੱਜਦਾ, ਕੋਈ ਮੱਝ ਨਾ ਲਓ, ਡੰਗਰ ਮੱਝ ਗਾਂ ਨਾ ਲਓ।
ਹੂੰ
ਜਿਹੜਾ ਵਪਾਰੀ ਕਹਿੰਦਾ ਮੈਂ ਸਵੇਰੇ ਚਵਾਉਣੀ ਨਹੀਂ, ਸਾਡੇ ਵੱਲੋਂ ਖੁੱਲ੍ਹਾ ਚਾਰ ਦਿਨ ਆਵੇ ਕੋਈ ਸਾਈ ਦੇ ਦੇ, ਬਿਆਨਾ ਦੇ ਦੇਵੇ।
ਆ ਬਸ ਬਸ
ਹਾਂ, ਉਹਦੀ ਚੁਆਈ ਫਿੱਟ ਨਹੀਂ ਆਈ ਕੁਛ ਆਇਆ ਤਾਂ ਉਹਦਾ ਸਾਈ ਬਿਆਨਾ ਵਾਪਸ ਕੀਤਾ ਜਾਊਗਾ, ਕੋਈ ਹੱਥ ਜੋੜ ਕੇ ਕੀਤਾ ਜਾਊ। ਇਹ ਨਹੀਂ ਅਸੀਂ ਇਹ ਨਹੀਂ ਇੱਕ ਪੈਸਾ ਰੱਖਦੇ ਕਿਸੇ ਦਾ।
ਬਿਲਕੁਲ। ਤੇ ਭੁੱਲਰ ਸਾਹਿਬ ਛੱਡੋ, ਕੀ ਮੁੱਲ ਕੀ ਕਰਦੇ ਆ ਲੈਣ ਦੇਣ?
ਮੁੱਲ ਦਾ ਜੀ ਆਪਾਂ ਕਰ ਲਈਏ ਪਚਾਸੀ ਜੀ, ਮੁੱਲ ਕਰ ਲਈਏ ਨੱਬੇ, ਇਹਦਾ ਮਾਨ ਜਿਹੜਾ ਅੱਸੀ ਚੋਂ ਕਰਦਾ ਛੋਟ ਚੱਪਾ।
ਹਾਂ, ਅੱਸੀ ਚੋਂ।
ਹਾਂਜੀ ਹਾਂਜੀ,
ਲਓ ਜੀ, ਅੱਸੀ ਹਜ਼ਾਰ ਚੋਂ ਦੋਸਤੋ ਛੋਟ ਛੱਪਾ ਮਾਨਤਾਨ ਹੋ ਜਾਊਗਾ। ਪਹਿਲੀ ਜਿਹੜੀ ਤੁਹਾਨੂੰ ਆਪਾਂ ਇਹ ਮੱਝ ਦਿਖਾਤੀ ਹੈ, ਠੀਕ। ਅਗਲੀ ਮੱਝ ਦਿਖਾਈਏ, ਇਹਦਾ ਦੱਸੋ ਮਾੜਾ ਡਿਟੇਲ ਕੀ ਹੈ।
ਆ ਜਾ।
ਸੂਆ ਤੀਜਾ ਸੂਆ, ਦਿਨ ਕਿੰਨੇ ਹੋ ਗਏ ਇਹਨੂੰ?
ਇਹ ਤੀਜੇ ਸੂਏ ਜੀ, ਦਿਨ ਇਹਨੂੰ ਵੀਹ ਹੋ ਗਿਆ ਹੋਣਾ, ਉਹ ਕੱਟਾ ਹੀ ਸਾਹਮਣੇ
ਵੀਹ ਦਿਨ ਆ ਦੋਸਤੋ। ਇਹਦੇ ਮਗਰ ਵੀ ਬੱਚਾ ਕੱਟਾ ਹੈ, ਤੇ ਘੁਮਾ ਕੇ ਛੋਟੇ ਵੀ ਐ ਨੂੰ ਲੈ ਜੀ, ਘੁਮਾ ਕੇ ਨਾ ਬਾਅਦ 'ਚ ਬੱਚੇ ਕੋਲ ਲੈ ਜਾ ਜੀ।
ਐ ਪਤਾ ਕਰ।
ਤੇ ਭੁੱਲਰ ਸਾਹਿਬ ਵੀਹ ਦਿਨ ਹੋ ਗਏ ਆ ਤੇ ਦੁੱਧ ਕਿੰਨਾ ਚਵਾ ਦਾਂਗੇ?
ਠੀਕ ਹੈ ਜੀ। ਦੁੱਧ ਬਾਬਾ ਜੀ ਨੌ ਦਸ ਕਿਲੋ ਆ, ਦਸ ਕਿਲੋ ਹੀ ਪਾਉ ਤੁਸੀਂ, ਨੌ ਦੀ ਜੇ ਰੱਖੋ, ਧੱਕ ਮਾਰੀ ਗਾਂ ਰੱਖਦੀ ਆ।
ਲਓ ਜੀ, ਠੀਕ ਆ ਜੀ, ਨੌ ਕਿਲੋ ਦੋਸਤੋ ਤੁਸੀਂ ਮੰਨ ਕੇ ਜਿਹੜਾ ਸੌਦਾ ਕਰਿਓ। ਵੀਹ ਦਿਨਾਂ ਦੀ ਸੂਈ ਆ, ਸੂਆ ਤੀਜਾ, ਮਗਰ ਕੱਟਾ, ਮੇਲ ਕਾਫ ਤੁਹਾਨੂੰ ਦਿਖਾ ਦਿੰਦੇ ਆ। ਥਣ ਚੱਡਾ ਤੁਸੀਂ ਵੇਖ ਲਓ, ਠੀਕ ਆ ਜੀ। ਤੇ ਹਵਾਨਾ ਜਿਹੜਾ ਤੁਸੀਂ ਆ ਵੇਖ ਲਓ ਜੀ, ਠੀਕ ਆ ਜੀ।
ਮੈਂ ਲਿਆ
ਭੁੱਲਰ ਸਾਹਿਬ, ਧਾਰਾਂ ਧੂਰਾਂ ਦਾ ਕੋਈ ਫਰਕ ਤੇ ਨਹੀਂ?
ਮੈਂ ਕਿਹਾ ਕੋਈ ਇੱਕ ਧਾਰ ਦਾ ਵੀ ਫਰਕ ਨਹੀਂ ਹੋਊਗਾ ਜੀ, ਪੋਲੀ ਰੂ ਵਰਗੀ ਹੋਊਗੀ।
ਲਿਆਓ ਜੀ, ਲਓ ਆਹ ਬੱਚਾ ਜੀ,
ਆ
ਆਹ ਦੇਖੋ, ਆਹ ਕੱਟਾ ਮੇਲ ਕਾਫ ਆ ਜੀ, ਵੀਹਾਂ ਦਿਨਾਂ ਦੀ, ਠੀਕ ਆ।
ਲੋਕ ਮਜੋ
ਆਹ ਲਓ,
ਐ ਥਾਂ ਬੱਚਾ ਦਿਖਾਓ ਭਾਂਡਾ ਜੇ ਕੋਈ ਮੇਰਾ ਵੀਰ ਕਹੇ ਨਾ ਵੀ ਜੇ ਤੋੜ ਕੇ ਦੁਬਾਰਾ ਵੀਡੀਓ ਬਣਾਓ, ਆਹ ਵੀਡੀਓ ਦੇਖ ਕੇ ਤੁਹਾਡੇ ਨਾਲ ਗੱਲ ਕਰਨੀ ਹੈ। ਸਾਡੇ ਕੋਲ ਦੁਬਾਰਾ ਵੀਡੀਓ ਟਾਈਮ ਹੈਗਾ, ਕਿਉਂ ਜੀ?
ਆਹ ਲਓ, ਲਓ ਜੀ। ਬਾਕੀ ਥਣ ਥੂਣ ਜਿਹੜਾ ਦੋਸਤੋ ਆਹ ਵੇਖ ਲਓ ਤੁਸੀਂ, ਠੀਕ ਆ। ਤੇ ਆਹ ਫੇਸ ਕੁਆਲਿਟੀ ਵੀ ਵੇਖੋ, ਮੂੰਹ ਮੱਥਾ ਬਣਤਰ ਸਿੰਗਾਂ ਦੀ ਆਹ ਦੇਖ ਲਓ, ਆਹ ਢਾਂਚਾ ਜੇ ਸਰੀਰਕ ਬਣਤਰ ਜਿਹੜੀ ਆ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਕੋਈ ਵੀਰ ਮੰਨ ਲੇ, ਠੀਕ ਆ, ਮੀਡੀਅਮ ਹਾਈਟ ਦੇ ਵਿੱਚ ਹਾਈਟ ਸੋਹਣੀ ਫੱਬਦੀ ਆ।
ਇੱਕ ਇੱਕ ਸੰਧੂ ਸਾਹਿਬ ਵੀ ਅਸੀਂ ਦੱਸਤਾ ਸੂਏ ਸਾਨੂੰ ਜਿੱਦਾਂ ਪਿੱਛੋਂ ਦੱਸਿਆ ਕਿਸੇ ਨੇ, ਆਪਣਾ ਕੋਈ ਮੇਰਾ ਵੀਰ ਆਪਣਾ ਆਈਡੀਆ ਲਾ ਲਵੇ ਵੀ ਚੌਥੇ ਪੰਜਵੇਂ ਪਹਿਲੇ ਦੂਜੇ ਉਹ ਆਪਣਾ ਲਾ ਲੈਣਾ।
ਹਾਂ ਹੂੰ
ਸਾਨੂੰ ਜਿੱਦਾਂ ਕਿ ਘਰ ਵਾਲਿਆਂ ਨੇ ਦੱਸਿਆ ਅਸੀਂ ਗਾਂਹ ਦੱਸਤਾ, ਕਿਉਂ ਜੀ?
ਹੂੰ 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 ਚਲੋ ਜੀ, ਉਹ ਤਾਂ ਹਰ ਕਿਤੇ ਆਪੋ ਆਪਣੀ ਸਮਝ ਆ, ਉਹਦੇ 'ਚ ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ ਵੀ ਆਪੋ ਆਪਣੀ ਤੁਸੀਂ ਤੀਜਾ ਗਿਆ ਤਾਂ ਅਗਲਾ ਚੌਥਾ ਮੰਨ ਲੈ ਜੀ, ਕੋਈ ਵੱਡੀ ਗੱਲ ਨਹੀਂ।
ਹਾਂ ਹਾਂਜੀ ਹਾਂ, ਕੋਈ ਗੱਲਾਂ ਨਹੀਂ, ਕੋਈ ਨਹੀਂ, ਕੋਈ ਕੋਈ ਦੇਖੋ ਕੋਈ ਪੰਜ ਲਾਵੇ, ਕੋਈ ਪੰਜਾਹ ਲਾਵੇ, ਕੋਈ ਘਰੋਂ ਹੱਸ ਕੇ ਜਾਵੇ, ਆਪਾਂ ਨਾਰਾਜ਼ ਨਹੀਂ ਕਰਨਾ ਕਿਸੇ ਨੂੰ।
ਬਸ ਬਸ ਬਸ, ਜੋ ਜੀ ਆਵੇ ਸੋ ਰਾਜੀ ਜਾਵੇ ਹੈਂ।
ਹਾਂਜੀ ਹਾਂਜੀ ਹਾਂ, ਰਾਜੀ ਜਾਵੇ ਬਸ। ਕੋਈ ਪੰਜਾਹ ਰੁਪਈਏ ਲਾ ਦੇਵੇ ਸਾਨੂੰ ਤਾਂ ਵੀ ਗੁੱਸਾ ਨਹੀਂ।
ਤੇ ਭੁੱਲਰ ਸਾਹਿਬ ਬਿਲਕੁਲ, ਕੀ ਮੁੱਲ ਕੀ ਆ ਲੈਣ ਦੇਣ ਦਾ?
ਇਹਦਾ ਲੈਣ ਦੇਣ ਮੁੱਲ ਜਾਂ ਭਾਵਾਂ ਕਰ ਲਾ ਸੱਤਰ ਦਾ, ਭਾਵਾਂ ਕਰ ਲਾ ਪਝੱਤਰ।
ਹਾਂ,
ਇਹ ਇਹ ਬਾਬਾ ਜੀ ਪੈਂਹਠ ਹਜ਼ਾਰ ਚੋਂ ਇੱਕ ਹਜ਼ਾਰ ਛੋੜ ਕਰਾਂਗੇ ਤੁਹਾਡੇ ਮਾਣ ਨਾਲ। ਇੱਕ ਮੇਰਾ ਵੀਰ ਆ ਆਜਰਾ, ਇਹ ਪਾਲਾ ਮੇਰਾ, ਇਹ ਵਾਰ ਦਲਾਲ ਵੀ ਆ, ਭਰਾ ਵੀ ਆ, ਆਪਣਾ ਸਾਰਾ ਕੁਛ ਹੀ ਆ, ਆਪਣਾ ਮਾਲ ਇਹ ਲੈ ਕੇ ਆਉਂਦਾ ਸਾਰਾ, ਤੇ ਇਹ ਇਹ ਵੀ ਨਾਲ ਹੀ ਹੁੰਦਾ
ਅੱਛਾ ਅੱਛਾ, ਬਿਲਕੁਲ ਠੀਕ ਆ, ਠੀਕ ਆ। ਤੇ ਬਿਲਕੁਲ, ਕੀ ਨਾਮ ਵੀਰ ਦਾ?
ਮਨਜੀਤ ਸਿੰਘ ਆ ਭਾਜੀ।
ਮਨਜੀਤ ਆ। ਸੋ ਦੋਸਤੋ ਮਨਜੀਤ ਦੇ ਬਿਲਕੁਲ ਸਪੋਰਟ ਦੇ ਨਾਲ ਕਹਿ ਲਈਏ ਵੀ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਮਾਲ ਖਰੀਦਿਆ ਵੇਚਿਆ ਜਾਂਦਾ।
ਮੇਰੇ ਨਾਲ ਮਾਲ ਲੈ ਲੈਂਦਾ ਵੀ ਹੁਣੇ ਹੀ ਗੱਡੀ ਤੁਹਾਡੇ ਨਾਲ ਇਕੱਠੇ ਤੁਹਾਡੇ ਮੋਹਰੇ ਆਏ ਸੀ।
ਬਿਲਕੁਲ ਤੇ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਆਪਣਾ ਪੂਰਾ ਸਹਿਯੋਗ ਆ ਭਰਾ ਨਾਲ, ਠੀਕ ਨੀ? ਛੋਟਾ ਬੱਚਿਆਂ ਵਰਗਾ ਆਪਣੇ ਹੈ ਨਾ। ਹਾਂ
ਤੇ
ਛੋਟ ਕਰ ਦਾਂਗੇ ਭਾਜੀ, ਇਹ ਚੋਂ ਹਜ਼ਾਰ ਹੋਰ ਕਰ ਦਾਂਗੇ।
ਲੈ ਜੀ
ਠੀਕ ਹੈ ਜੀ, ਤਰੇਹਠ ਦੀ ਜੀ।
ਹਾਂਜੀ ਵੀਰ ਜੀ, ਤਰੇਹਠ ਦੀ ਦੇ ਦਾਂਗੇ ਭਾਜੀ।
ਤਰੇੜ ਦੀ ਹੋ ਗਈ, ਜੋ ਮੁੰਡੇ ਨੇ ਕਹਿ ਤਾ ਫੇਰ ਕਿਹੜੀ ਗੱਲ ਆ, ਤੇ ਪੈਸਿਆਂ ਦਾ ਰੋਮਨ
ਠੀਕ ਹੈ ਭਰਾ। ਲਓ ਵੀ ਦੋਸਤੋ, ਤਰੇਹਠ ਹਜ਼ਾਰ ਦੇ ਵੀਰਾਂ ਦਾ ਵੀ ਆਪਾਂ ਦੇ ਦਿਆਂਗੇ, ਠੀਕ ਆ।
ਤਾਂ ਜੀ
ਤੇ ਨੌ ਕੁ ਕਿਲੋ ਦੇ ਏੜ ਗੇੜ ਜਿਹੜਾ ਹੁਣ ਦੁੱਧ ਵੀਹਾਂ ਦਿਨਾਂ ਦੀ ਸੂਈ ਆ, ਵੀਹਾਂ ਦਿਨਾਂ ਦੀ ਸੂਈ ਆ, ਜ਼ਰੂਰ ਤੁਸੀਂ ਨਰਕ ਪਰਖ ਕਰ ਲਿਓ, ਤਸੱਲੀ ਕਰ ਲਿਓ।
ਦੁੱਧ ਦੱਸੀ ਉਹ ਤੁਸੀਂ ਨੌ ਮਿੰਟ ਦੀ ਕਰ ਲਿਓ, ਵੀਹਾਂ ਦੀ ਬਾਹੀਆਂ ਦੇ ਲਾ ਲਓ, ਪੱਚੀਆਂ ਦੇ ਲਾ ਲਓ, ਆਪਣਾ ਆਈਡੀਆ ਲਾ ਲਓ, ਬੱਚਾ ਦਿਖਾ ਦਿਓ ਇਹਨਾਂ ਨੂੰ।
ਲਓ ਜੀ, ਠੀਕ ਆ, ਬੱਚਾ ਤੁਹਾਨੂੰ ਦਿਖਾਤਾ ਦੋਸਤੋ, ਬਿਲਕੁਲ ਐਸਟੀਮੇਟ ਤੁਸੀਂ ਆਪਦਾ ਆਈਡੀਆ ਲਾ ਲਿਓ, ਠੀਕ ਆ। ਤੇ ਤੀਸਰੇ ਨੰਬਰ ਤੇ ਜਿਹੜੀ ਆਪਣੇ ਕੋਲ ਅਗਲੀ ਮੱਝ ਆ ਜੀ, ਇਹ ਗੱਭਣ।
ਗੱਬਣ ਗੱਬਣ ਜੀ ਗੱਬਣ।
ਲਓ ਜੀ, ਅਗਲੀ ਮੱਝ ਗੱਭਣ ਦਿਖਾ ਰਹੇ ਆ ਦੋਸਤੋ, ਸਿੰਗਾਂ ਸੁੰਗਾਂ ਦੀ ਬਣਤਰ ਤੁਹਾਨੂੰ ਦਿਖਾ ਦਾਂਗੇ, ਪਿੱਠ ਪੂੜਾ ਤੁਹਾਨੂੰ ਦਿਖਾ ਦਾਂ, ਬਿਲਕੁਲ ਪਤਲੇ ਪਿੰਡੇ ਦੀ ਆ, ਵੇਖੋ।
ਤੇ ਉਹ ਭਾਂਡਾ ਦੇਖੋ ਕਿੱਥੇ ਕਰਦੀ, ਦੋ ਦਿਨ ਹੋਰ ਲੈ ਜਾਣਾ ਝੁੱਟਣੀ।
ਲਿਓ ਜੀ, ਆਹ ਵੇਖੋ ਜੀ।
ਹੁਣ ਇਹਨਾਂ ਨੇ ਨਹੀਂ ਚਵਾਉਣਾ ਤਾਂ ਚਵਾਉਣਾ ਕਿਹਨਾਂ ਨੇ ਫਿਰ ਦੱਸੋ।
ਹੂੰ ਵੀ ਥਣ ਲੇਵਾ ਦੋਸਤੋ ਬਹੁਤ ਸੋਹਣਾ ਆ, ਵੇਖੋ ਬਿਲਕੁਲ ਅੱਗੇ ਨੂੰ ਵੀ ਲੇਵਾ ਬਿਲਕੁਲ ਧੁੰਨ ਵਾਲੀ ਸਾਈਡ ਤੋਂ ਸਟਾਰਟ ਹੋ ਗਿਆ, ਜਿਵੇਂ ਆਪਾਂ ਕਹਿੰਦੇ ਨਾ ਵੀ ਸਾਰ ਨਾਲ ਸੂਹ ਨਾਲ ਟੱਚ ਹੁੰਦਾ, ਉਹ ਤਰੀਕੇ ਦੀ ਬਣਤਰ ਆ ਇਸ ਮੱਝ ਦੇ ਲੇਵੇ ਦੀ, ਠੀਕ ਆ ਜੀ। ਤੇ ਸਿੰਗਾਂ ਦੀ ਬਣਤਰ ਤੁਸੀਂ ਜ਼ਰੂਰ ਵੇਖ ਲਓ, ਕਿਉਂਕਿ ਦੂਰੋਂ ਨੇੜਿਓਂ ਆਣ ਕੇ ਇੱਕ ਪਾਸਾ ਵਿਖਾਇਆ ਹੋਵੇ, ਇੱਕ ਪਾਸਾ ਨਾ ਦਿਖਾਇਆ ਹੋਵੇ, ਤੇ ਬਹੁਤੇ ਵੀਰ ਫਿਰ ਜਦੋਂ ਮਾਈਂਡ ਵੀ ਕਰਦੇ ਆ।
ਭਰਾ ਚੱਕ ਲੈ, ਭਰਾ ਚੱਕ ਭਾਪਿਆਂ ਕਰਾ ਕੇ
ਸਿੰਘ ਇੱਕ ਕੁੰਡਾ ਦੋਸਤੋ, ਇੱਕ ਦੇ ਕੈਪ ਖੋਖ ਲੱਥਾ ਹੋਇਆ, ਉਹ ਵੀ ਤੁਸੀਂ ਵੇਖ ਲਓ, ਠੀਕ ਆ।
ਝੋਟੀ ਉਧਰ ਦੀ ਆ, ਹਰਿਆਣੇ ਵਾਲ ਦੀ ਆਈ ਆ, ਇਹਦਾ ਖੋਲ ਕੇ
ਉਹ ਕੋਈ ਸੌ ਹੋ ਜਾਂਦਾ ਜੀ, ਪਸ਼ੂ ਨਾਲੋਂ ਨਾਲ ਬੰਨੇ ਹੁੰਦੇ ਆ।
ਫਸਾ ਲਿਆ ਝੋਟੀ ਦੇ, ਇੱਕ ਦੋ ਨਿਕਲਿਆ ਕੱਲ ਝੋਟੀ ਉਦਾਂ ਬਣਤਰ ਦੇਖੋ ਝੋਟੀ ਦੀ ਕਿੱਡੀ ਆ। ਖੋਲ ਬਤ ਖੁੱਤ ਖੋਲੋ ਮਾੜੀ।
ਤੇ ਭੁੱਲਰ ਸਾਹਿਬ ਜਿਵੇਂ ਪੁੜੇ ਪੜੇ ਖਿੱਚੀ ਫਿਰਦੀ ਨਵਾਏ ਆ, ਤੇ ਦਿਨ ਮੈਨੂੰ ਲੱਗਦਾ ਵੀ ਜਾਂਦਿਆਂ ਵੀ ਸੂ ਸਕਦੀ ਆ।
ਇਹ ਪੁੜੇ ਬਾਈ ਇੱਕ ਦੋ ਚਾਰ ਪੰਜ ਦਿਨ ਦੇ ਖਿੱਚੇ ਹੋਏ ਨੇ।
ਹਾਂ,
ਇਹ ਕੋਈ ਇੱਕ ਇੱਕ ਸਾਡੇ ਕੋਲ ਮੱਝ ਦੀ ਮਹੀਨਾ ਪੁੜੇ ਖਿੱਚ ਗਈ, ਕੋਈ ਚੱਕਰ ਨਹੀਂ ਦਾ ਪੁੜਿਆਂ ਦਾ।
ਅੱਛਾ,
ਹਜੇ ਤੇ ਨਹੀਂ ਮੈਂ ਸੁਣਦੀ ਇੱਕ ਦੋ ਦਿਨ ਮੇਰੇ ਹਿਸਾਬ ਨਾਲ।
ਇੱਕ ਦੋ ਦਿਨ।
ਹਾਂ ਸੂਹ ਪਵੇ ਤੇ ਕੋਈ ਰੱਬ ਜਾਣਦਾ।
ਚਲੋ ਬਾਕੀ ਹਾਂ, ਨਹੀਂ ਬਣੀ ਥਣੀ ਪਈ ਹੈ, ਪੂਰੀ ਤਿਆਰੀ ਆ ਤੇ ਸੂ ਵੀ ਪਊਗੀ, ਅਕਸਰ ਪਸ਼ੂ ਨੇ ਸੂਣਾ ਹੀ ਹੈ ਜੀ।
ਹਾਂ, ਉਹ ਚਲੋ ਮਹਾਰਾਜ। ਹਾਂਜੀ ਹਾਂਜੀ।
ਤੇ ਬਾਕੀ ਬਾਡੀ weight ਦੋਸਤੋ ਤੁਸੀਂ ਵੇਖ ਕੇ ਚੈੱਕ ਕਰੋ।
ਆਹ ਦੇਖੋ ਦੇਖੋ ਭਾਂਡਾ ਆਏ ਕੋ ਵਾਲ ਭਾਜੀ ਸਾਰੇ ਕੱਟਣੇ ਮੈਂ ਨਹੀਂ।
ਬਾਕੀ ਥਣ ਥੁਣ ਬਖਾਲਾ ਵੇਖੋ, ਬਿਲਕੁਲ ਪੱਧਰ ਥਣ ਨੇ ਵਾ ਤੇ ਬਹੁਤ ਵਧੀਆ ਜਿਹੜਾ ਦੋਸਤੋ, ਠੀਕ ਆ।
ਦੇਖੋ ਭਾਂਡਾ ਕਿਤੇ ਇਹ ਲੱਖ ਲੱਖ ਸਵਾ ਸਵਾ ਲੱਖ ਵਾਲੀ ਮੈਂ ਨੂੰ ਚੱਟਣ ਲੱਗਾ ਇਹਦਾ।
ਠੀਕ ਆ, ਚੱਡੇ ਦੀ ਬਹੁਤ ਜ਼ਿਆਦਾ ਸਫਾਈ ਆ, ਵਿਰਲ ਬੁਰਲ ਵਿੱਚ ਵਿੱਥੀ ਚੰਗੀ ਆ ਤੇ ਭਾਰਾ ਪੇਟ ਆ ਪੂਰਾ। ਸਰੀਰਕ ਬਣਤਰ ਦੀ ਗੱਲ ਕਰ ਲਈਏ ਤੇ ਰਾਜੀ ਆ, ਵਜਨ ਲੋਡ ਪੂਰਾ ਹੈਗਾ, ਠੀਕ ਆ। ਮੱਝ ਦਾ ਹਾਈਟ ਵੀ ਪੂਰੀ ਵੱਡੀਆਂ ਮੱਝਾਂ ਦੇ ਵਿੱਚ ਆ, ਕੋਈ ਛੋਟੀ ਦਰਮਿਆਨੀ ਹਾਈਟ ਨਹੀਂ ਗੀ। ਸੋ ਘਰੇ ਕੋਈ ਵੀਰ ਆਵੇ ਤੇ ਇਹ ਦੱਸਣਾ ਜ਼ਰੂਰੀ ਹੁੰਦਾ ਵੀ ਦੋਸਤੋ ਤੁਰਨ ਤੋਂ ਪਹਿਲਾਂ ਤੁਹਾਡੇ ਤੁਹਾਨੂੰ ਆਈਡੀਆ ਹੋ ਜਾਏ ਵੀ ਵੱਡੀ ਮੱਝ ਆ ਕਿ ਛੋਟੀ, ਠੀਕ ਆ। ਵੱਡੀਆਂ ਮੱਝਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਆ। ਕੱਦ ਕਾਠ ਦੀ ਬਹੁਤ ਵਧੀਆ ਵੱਡੀ ਆ, ਠੀਕ ਆ। ਤੇ ਆਹ ਥਣ ਭਾਂਡਾ ਵੇਖ ਲਓ, ਠੀਕ ਆ ਜੀ। ਸਪੇਸ ਵਿੱਥੀ ਬਿਲਕੁਲ ਤੁਸੀਂ ਆਈਡੀਆ ਲਾ ਲਿਓ ਘੱਟੋ ਘੱਟ ਵੀ ਚਾਰ ਚਾਰ ਚੱਪਾ ਚੱਪਾ ਜਿਹੜਾ ਦੋਸਤੋ ਸਪੇਸ ਹੈਗੀ ਆ ਇਸ ਮੱਝ ਦੇ ਥਣਾਂ ਦੀ।
ਆਇਆ ਜੀ ਬਾਬਾ ਜੀ, ਬਣਨਾ ਕੋਈ ਵੀ ਕੀ ਕੀ ਬਣਦਾ ਜੇ ਮਹਾਰਾਜ ਜਾਣਦਾ ਸਤਿਗੁਰ।
ਹਾਂ
ਕਿਉਂ ਜੀ ਭਰਿਆ ਭਾਂਡਾ ਸਤਿਗੁਰੂ ਜਾਣਦਾ।
ਬਿਲਕੁਲ ਬਿਲਕੁਲ ਭਾਈ, ਬਿਲਕੁਲ।
ਕੋਈ ਭਾਰ ਹੋਵੇ, ਕੋਈ ਭਾਜੀ ਭਾਰ ਦੀ ਸ਼ਿਕਾਇਤ ਹੋਵੇ, ਥਣ ਦੀ ਸ਼ਿਕਾਇਤ ਹੋਵੇ, ਮੈਂ ਜ਼ਿੰਮੇਵਾਰ ਹਾਂ। ਜੇ ਹਾਂ, ਜੇ ਕੋਈ ਗੱਭਣ ਖੜੂਗਾ ਜੇ ਸੂਈ ਲੈ ਕੇ ਤਾਂ ਅਗਲਾ ਪਾਸ ਕਰਕੇ ਲੈ ਜਾਊ।
ਭਾਰ ਪਿੱਛੇ ਥਣ ਦੀ। ਹੂੰ
ਮੋਗਰਾ ਵੀ ਦਿਖਾਵੇ ਤਾਂ ਵੀ ਜ਼ਿੰਮੇਵਾਰ ਹਾਂ।
ਭੁੱਲਰ ਸਾਹਿਬ ਦਾ।
ਕੋਈ ਤਾਂ ਬਹੁਤ ਦੂਰ ਦੀ ਗੱਲ ਹੈ।
ਹੂੰ ਤੇ ਕੀ ਮੁੱਲ ਰਹੂਗਾ ਜੀ?
ਮੁੱਲੇ ਦਾ ਭਾਵੇਂ ਕਰ ਲਓ ਨੱਬੇ ਤੇ ਭਾਵੇਂ ਕਰ ਲਓ ਪਚਾਨਵੇਂ। ਮੁੰਡਾ ਦਸ ਵਜੇ ਇਧਰ ਆ, ਉਹ ਮੁੰਡਾ ਪੱਠਾ ਮੇਰਾ ਆਪੇ ਕਰੂਗਾ ਹੁਣ।
ਅੱਛਾ ਆ ਜਾਓ। ਅੱਛਾ ਜੀ,
ਮੁੱਲ ਮੁੱਲ ਦਾ ਜੀ ਆਪੇ ਇਹਨੂੰ ਰਾਣਾ ਕਰਨਾ। ਮੁੱਲ ਅੱਸੀ ਹਜ਼ਾਰ ਹੈ ਜੋ ਕਹੇ ਮੇਰਾ ਪੱਠਾ।
ਦੱਸ ਦਿਓ ਦੱਸ ਦਿਓ ਵੀਰ।
ਭਾਈ ਅੱਸੀ ਦੇ ਹਜ਼ਾਰ ਛੱਡ ਦਾਂਗੇ।
ਹਜ਼ਾਰ ਹਜ਼ਾਰ ਛੱਡਣਾ ਬਸ।
ਹਾਂਜੀ,
ਆਹਾ,
ਇਹ ਹੋਰ ਛੱਡ ਦੇ ਜੇ ਕੋਈ ਗੱਲ ਨਹੀਂ ਮਾਨ।
ਚੱਲ ਦੋ ਛੱਡ ਦਾਂਗੇ ਭਾਜੀ।
ਆਪਦੀ ਮਰਜ਼ੀ ਨਾਲ ਛੱਡਣਾ ਫਿਰ।
ਹਾਂ
ਦੋ ਨੇ, ਦੋ ਛੱਡ ਦਾਂਗੇ ਭਾਜੀ।
ਭੁੱਲਰ ਸਾਹਿਬ ਨੂੰ ਮਾਲ ਤੁਸੀਂ ਲੈ ਕੇ ਦਿੰਦੇ ਜਾਂ ਆਪਦੀ ਮਰਜ਼ੀ ਨਾਲ ਛੱਡੋ ਖੁੱਲੇ ਡੁੱਲੇ।
ਹਾਂਜੀ ਹਾਂਜੀ ਭਾਈ,
ਹਾਂ, ਹੁਣ ਹੁਣ ਦੋ ਹਜ਼ਾਰ ਮੇਰਾ ਵੀ ਰਹਿਣ ਦੀ ਹੈ ਨਾ, ਉਹਨਾਂ ਜਾਂਦਾ ਲੱਗੇ।
ਦੋ ਹਜ਼ਾਰ ਛੱਡ ਦਾਂਗੇ ਭਾਜੀ।
ਹੂੰ ਲਓ ਵੀ ਦੋਸਤੋ, ਦੋ ਹਜ਼ਾਰ ਅੱਸੀ ਦੇ ਵਿੱਚੋਂ, ਠੀਕ ਹੈ, ਅਠੱਤਰ ਹਜ਼ਾਰ ਦੀ ਬਾਈਆਂ ਦਾ ਵੀ ਦੇ ਦਾਂਗੇ।
ਹਾਂ, ਹੋਰ ਵੀ ਵੀਰ ਭਰਾ ਕੋਈ ਆਊਗਾ ਤਾਂ ਮਾਨ ਕੋਈ ਹੋ ਜਾ।
ਗੱਬਣ ਮੈਂ ਆ, ਟਿੱਪ ਕੇ ਤਸੱਲੀ ਕਰਕੇ ਭਰਾ ਕੇ, ਕੋਈ ਪਾਈਆ ਖੰਡ ਹਰ ਥਾਂ ਦੇ ਵਿੱਚੋਂ ਭਰਾ ਕੇ ਤਸੱਲੀ ਕਰਕੇ ਲੈ ਕੇ ਜਾਇਓ, ਠੀਕ ਹੈ ਜੀ।
ਬਹੁਤ ਭਾਂਡਾ ਚੱਕਾ, ਜਿੱਦਾਂ ਮਰਜ਼ੀ ਕਰੇ ਤਸੱਲੀ ਆਪਣੀ,
ਵੀ ਭਾਰ ਪਿੱਛੇ ਦੀ ਥਣਾਂ ਦੀ ਵੀਰਾਂ ਦਾ ਵੀ ਭੁੱਲਰ ਸਾਹਿਬਾਂ ਦੇ ਵੀ ਪੂਰੀ ਤਸੱਲੀ ਆ ਵੀ ਕੋਈ।
ਤੁਹਾਡੇ ਘਰ ਜਾ ਕੇ ਵੀ ਕਰੇ ਤਾਂ ਵੀ ਤਸੱਲੀ ਆ।
ਬਿਲਕੁਲ। ਲਓ ਵੀ ਭੁੱਲਰ ਸਾਹਿਬ, ਇਹ ਤਾਂ ਹੋ ਗਈ ਤਿੰਨ ਮੱਝਾਂ, ਆਪਣੇ ਚੌਥੇ ਨੰਬਰ ਤੇ ਕਿਹੜੀ ਮੱਝ ਵਿਖਾਉਣੀ ਜੇ?
ਆ ਜਾਓ ਆ ਜਾਓ ਆ ਜਾਓ ਆ ਜਾਓ। ਮੈਂ ਲੈਣਾ ਮੱਝਾਂ ਤੇ ਬਾਬਾ ਜੀ ਬੰਦੇ ਪੈਸੇ ਖਰਚਣ ਵਾਲੇ ਚਾਹੀਦੇ, ਸਾਰੀਆਂ ਵੈਰਾਈਟੀਆਂ ਰੱਖੀਆਂ।
ਲਓ ਜੀ, ਵੈਰਾਈਟੀ ਮੈਂ ਨਾ ਵੀ ਵੇਖੋ ਜੀ, ਦੁਕਾਨਦਾਰੀ ਆ, ਸਮਾਨ ਹਰ ਇੱਕ ਤਰ੍ਹਾਂ ਦਾ ਹੁੰਦਾ।
ਹਾਂਜੀ ਹਾਂਜੀ। ਛੋਟੀ ਦੂਜੇ ਤੋਂ ਹੈ ਜੀ।
ਇਹ ਦੂਜਾ ਨੇ ਜੀ, ਇਹ ਵੀ ਗੱਭਣ ਹੀ ਹੈ, ਇਹ ਸੂਈ ਆ।
ਹਾਂਜੀ ਹਾਂਜੀ। ਸੂਈ ਸੂਈ ਉਹ ਬੱਚਾ ਦਾ,
ਦਿਨਾਂ ਕਿੰਨੇ ਦੀ ਸੂਈ ਹੈ ਜੀ?
ਇਹਨੂੰ ਸੂਈ ਨੂੰ ਦਸ ਦਿਨ ਹੋਏ ਨਾ, ਦਸ ਜਾਂ ਗਿਆਰਾਂ, ਇਹ ਤੋਂ ਵੱਧ ਨੌ ਤੋਂ ਬਾਹਰ ਆ, ਨੌ ਮਣੇ ਦਸ ਤੋਂ ਦਸ ਕਿਲੋ ਚਵਾਈ ਕਿਤੇ ਕਿਆ ਬਾਤ ਆ।
ਦਸ ਦਿਨ। ਤੇ ਦੁੱਧ ਭੁੱਲਰ ਸਾਹਿਬ ਕਿੰਨਾ ਥੱਲੇ ਆ? ਦੁੱਧ ਦਸ ਨੌ ਦੇ ਸਾਢੇ। ਅੱਛਾ ਜੀ, ਕੋਈ ਨੌ ਮੰਨ ਕੇ ਸੌਦਾ ਕਰੇ।
ਨੌ ਮੰਨ ਕੇ ਕੱਟੀ ਮਗਰਿਆ
ਮੰਨ ਲਓ ਵੀ ਭੁੱਲਰ ਸਾਹਿਬ ਦੱਸਾਂ ਕੀ ਚੱਕਰ ਹੈ ਵੀ ਕੋਈ ਵੀਰ ਆਨਲਾਈਨ ਕੋਈ ਵੀਰ ਆਨਲਾਈਨ ਸੌਦਾ ਕਰਦਾ ਨਾ ਜਿਹੜਾ, ਉਹ ਤੇ ਇਹ ਨਾ ਹੋਵੇ ਨੌ ਕਹਿ ਕੇ ਤੇ ਆਪਾਂ ਹਾਂ
ਭਾਵੇਂ ਦੂਰੋਂ ਆਉਣਾ ਕਿਸੇ ਨੇ ਆਨਲਾਈਨ, ਜੇ ਜੇ ਮੇਰੇ ਅੱਡੇ ਤੇ ਚੋਊਗਾ ਕੋਈ ਤੇ ਸਾਢੇ ਨੌ ਨੌ ਚਵਾਊਂਗਾ, ਸਾਢੇ ਦਸ ਨੌ ਦਸ। ਕੋਈ ਮੇਰਾ ਆਨਲਾਈਨ ਵੀ ਕਰਦਾ ਸਾਢੇ ਅੱਠ ਦੀ ਕਰਕੇ ਲੈ ਜੇ, ਮੈਂ ਸਾਢੇ ਅੱਠ ਨਾਲ ਮੇਰੀ ਹੋਈ।
ਸਾਢੇ ਅੱਠ ਦੀ, ਸਾਢੇ ਅੱਠ ਤੋਂ ਤਾਂ ਨਹੀਂ ਕੋਈ ਥੱਲਾ ਹੇਠਾਂ ਉੱਤੇ ਹੁੰਦੀ।
ਮੈਂ ਕਿਹਾ ਜੇ ਨੌ ਨਾ ਹੋਵੇ ਤਾਂ ਵੀ ਦਵਾਂ, ਦਸ ਕਿਲੋ ਦੁੱਧ ਆ, ਪਰ ਅਸੀਂ ਕਿਲੋ ਤਾਂ ਘਟਾਇਣਾ, ਪਹੂ ਨੇ ਸਫ਼ਰ ਚ ਘਟਾ ਦਿੰਦਾ ਕੀ ਯਾਰੀ।
ਆਹੋ ਹਾਂ ਨਾ ਚਲੋ ਵੱਡਾ ਇਸ਼ੂ ਨਹੀਂਗਾ ਵੀ ਸਾਢੇ ਅੱਠ ਕਿਹਾ, ਇਹ ਨਹੀਂ ਹੋਵੇ ਵੀ ਸਾਢੇ ਪੰਜ ਸਾਢੇ ਚਾਰ ਨਿਕਲ ਲਓ ਜੀ, ਖੋਲ ਕੇ ਦਿਖਾਓ ਬਈ, ਖੋਲ ਕੇ ਦਿਖਾਓ।
ਹਾਂ ਹਾਂ, ਨਾ ਨਾ ਕਦੇ ਵੀ ਨਹੀਂ, ਉਹਦਾ ਵਾਪਸੀ ਆਊਗੀ, ਵਾਪਸੀ ਆਪਣੀ ਖੋਲ ਵਾਪਸੀ ਸਾਡੀ, ਸਾਡਾ ਜੇ ਝੂਠ ਨਿਕਲਿਆ ਕੋਈ ਵਾਪਸੀ ਸਾਡੀ।
ਬਿਲਕੁਲ। ਸੋ ਦੋਸਤੋ ਖੱਜਲ ਖੁਆਰੀ ਗਾਹਕ ਨੂੰ, ਹਾਂ ਬਿਲਕੁਲ, ਹਾਂ
ਤੁਹਾਨੂੰ ਫੋਨ ਤੁਹਾਨੂੰ ਸੰਧੂ ਸਾਹਿਬ ਤੁਹਾਨੂੰ ਫੋਨ ਕਰ ਲੈਣ, ਮੈਨੂੰ ਫੋਨ ਲਾ ਦਿਓ ਜੇ ਕਿ ਮੇਰੇ ਪਹੁੰਚ ਡਾਕਟਰ ਨੂੰ ਵਾਪਸੀ ਹੋਊਗੀ, ਪਰ ਬਿਨਾਂ ਮਤਲਬ ਤੋਂ ਕਰਦੇ ਤਾਂ ਉਹ ਨਹੀਂ
ਲਓ ਜੀ, ਬਿਲਕੁਲ ਨਹੀਂ ਪੂਰਾ ਕਾਰਨ ਰੀਜ਼ਨ ਹੋਵੇ ਜੀ, ਰੀਜ਼ਨ ਹੋਵੇ ਵੀ ਇਸ ਤਰ੍ਹਾਂ ਨਹੀਂ, ਠੀਕ ਹੈ ਜੀ।
ਹਰੀ ਜਨ ਹੋਵੇ ਕਾਤੋਂ। ਇਹ ਝੋਟੀ ਧੱਕ ਮਾਰੀ ਅੱਗੇ ਰੱਖਦੀ ਦੁੱਧ ਪੂਰਾ।
ਧੱਕ ਦੋਸਤੋ ਅੱਗੇ ਨੂੰ ਆ ਝੋਟੀ ਦੀ, ਦੂਜਾ ਸੂਆ ਸੂਈ ਆ ਤੇ ਦੁੱਧ ਘੱਟੋ ਘੱਟ ਵੀ ਵੈਸੇ ਜਿਹੜਾ ਘਰੇਲੂ ਘਰ ਦੀ ਚਵਾਈ ਆ ਨੌਂ ਕਿਲੋ ਤੋਂ ਉੱਪਰ ਆ, ਪਰ ਤੁਸੀਂ ਸਾਢੇ ਅੱਠ ਵੀਰਾਂ ਦਾ ਵੀ ਜਿਹੜਾ ਆਨਲਾਈਨ ਸੌਦਾ ਕਰੂਗਾ, ਜਿਹੜਾ ਘਰੇ ਚਵਾਈ ਕਰ ਲੂਗਾ ਬੇਸ਼ੱਕ ਨੌਂ ਤੋਂ ਵੀ ਤੁਸੀਂ ਪਲੱਸ ਹੀ ਚਵਾਈ ਕਰੋਗੇ, ਤੇ ਜਿਹੜਾ ਆਨਲਾਈਨ ਸੌਦਾ ਕਰੂਗਾ ਉਹ ਸਾਢੇ ਅੱਠ ਤੇ ਜਿਹੜਾ ਤੁਹਾਨੂੰ ਇਹ ਮੱਝ ਘੱਲੀ ਜਾਊਗੀ, ਸਾਢੇ ਅੱਠ ਕਿਲੋ ਤੇ ਇਹ ਮੱਝ ਭੇਜੀ ਜਾਊਗੀ।
ਪਲੱਸ ਕਰੂਗੀ, ਪਲੱਸ ਕਰੂ, ਥੱਲੇ ਨਹੀਂ।
ਸੋ ਬਾਡੀ ਬਣਤਰ ਤੁਸੀਂ ਮੱਝ ਦੀ ਵੇਖ ਲਓ ਵੀ ਗੋਲ ਹੀ ਆ, ਨਿੱਗਰ ਆ, ਪਲੀ ਰਾਜੀ ਆ, ਰਾਜੀ ਰੂਜੀ ਪੂਰੀ ਆ, ਠੀਕ ਆ ਜੀ।
ਚੁਆਈ ਬਹੁਤ ਬੋਲੀ ਆ
ਤੇ ਹਾਈਟ ਮੈਂ ਬਾਹਲੀ ਵੱਡੀ ਨਹੀਂ ਕਹਿੰਦਾ, ਬਾਹਲੀ ਛੋਟੀ, ਮੀਡੀਅਮ ਹਾਈਟ ਆ, ਵਿੱਚ ਵਿਚਾਲਾ ਨਾਰਮਲ ਏਡੀਆਂ ਮੱਝਾਂ ਆਪਾਂ ਅਕਸਰ ਹੀ ਵੇਖਦੇ ਆ ਏਡੇ ਸਾਈਜ਼ ਵਾਲੀਆਂ, ਠੀਕ ਆ ਜੀ।
ਮਨ
ਤੇ ਇਹ ਮੱਝ ਦਾ ਸਾਈਜ਼ ਆ, ਹਾਈਟ ਕੱਦ ਦਾ, ਤੇ ਥਣ ਭਾਂਡਾ ਵੀ ਜਿਹੜਾ ਤੁਹਾਨੂੰ ਦੱਸਤਾ ਵੀ ਬਿਲਕੁਲ ਚਵਾ।
ਆ ਵੇਖੋ, ਇਹ ਥੋੜੀਆਂ ਨਾ ਤੇ ਧੱਕ ਕੇ ਲਾ ਦੀ ਮੈਂ ਆ ਤੱਕ ਆਈ ਦੀ ਮੈਂ
ਹੂੰ ਠੀਕ ਹੈ ਜੀ। ਲਓ ਵੀ,
ਬਾਲੀ ਵੱਡੀ ਨਹੀਂ ਗੀ, ਮੀਡੀਅਮ ਕਰਦੀ ਆ।
ਲਓ ਜੀ ਭੁੱਲਰ ਸਾਹਿਬ, ਅਗਲੇ ਥਣਾਂ 'ਚ ਦੁੱਧ ਵੀ ਸਹੀ ਹੈ, ਵਧੀਆ।
ਮੈਂ ਕਿਹਾ ਬਰਾਬਰ ਜੋੜੀ ਚ ਚੋ ਧਾਰ ਵੀ ਉਂਗਲ ਉਂਗਲ।
ਹਾਂ ਹਾਂ ਇਹਦਾ ਮੁੱਲ ਕੀ ਭੁੱਲਰ ਸਾਹਿਬ ਰਹੂਗਾ, ਕੀ ਡਿਮਾਂਡ
ਇਹਦਾ ਮੁੱਲ ਸੰਧੂ ਸਾਹਿਬ ਲੱਖ ਨਾ ਕਰ ਲਈਏ, ਲੱਖ।
ਹੈ? ਵੇਖ ਲਓ ਰਿਕਾਰਡ ਤੋੜਨਾ ਤੇ ਤੇ ਫਿਰ ਚਾਲੀ ਨਹੀਂ ਚਾਲੀ ਕਰ ਦੋ ਫਿਰ ਪੱਕਾ ਹੀ ਆ, ਲੱਖ ਲੱਖ ਹੈ ਇਹਦਾ ਸੱਠ ਹੋ ਗਿਆ ਜੀ ਹੈ, ਅੱਧੋ ਅੱਧ
ਇਹਨਾਂ ਦੁੱਧ ਦੁੱਧ ਬਹੁਤ ਹੈ। ਮੈਂ ਥੱਲੇ ਸਹੀ ਢਾਏ ਓਏ, ਮੈਨੂੰ ਨਾ ਢਾ ਦਿਓ ਨਾਲ ਹੀ। ਚਾਲੀ ਛੱਡ ਦਈਏ, ਸੱਠ ਰਹਿ ਗਿਆ। ਭੈਣ ਦੀ ਅੱਧਾ ਤੇ ਰਾਤ ਤਾਈਂ। ਚੱਲ ਮੇਰੇ ਵੱਲੋਂ ਵੀ ਦੋ ਹਜ਼ਾਰ ਸੌ ਸੌ ਦਾ ਬਿਲਕੁਲ।
ਅਠਵੰਜਾ ਦੀ।
ਹੁਣ ਇਹ ਤੋਂ ਥੱਲੇ ਕੋਈ ਮੇਰਾ ਵੀਰ ਪੰਜਾਹ ਰੁਪਈਏ ਵੀ ਕੋਈ ਕਵੇ ਤਾਂ ਵੀ ਨਹੀਂ ਛੱਡਣੇ।
ਲਓ ਵੀ ਭਰਾਵੋ। ਹੂੰ ਹਾਂ
ਸੌ ਰੁਪਈਏ ਜੇ ਪੰਜਾਹ ਛੋੜ ਉਦਾਂ ਕਰਾਂਗੇ ਤੁਰਨ ਲੱਗਿਆ।
ਅੱਛਾ, ਲਓ ਵੀ ਦੋਸਤੋ ਅਠਵੰਜਾ ਹਜ਼ਾਰ ਦੀ ਜਿਹੜੀ ਲੈਣ ਦੇਣਾ, ਠੀਕ ਆ।
ਹਾਂ, ਹੋਰ ਨਹੀਂ।
ਮਗਰ ਕੱਟੀ ਆ ਇਹਦੇ, ਇਹ ਜ਼ਰੂਰ ਨੋਟ ਕਰ ਲਿਓ, ਮਗਰ ਕੱਟੀ ਆ।
ਕੱਟੀ ਦਿਖਾ ਦਿਓ, ਕੱਟੀ ਦਿਖਾ ਦਿਓ ਬਾਈ, ਦਸ ਦਿਨਾਂ ਦੀ ਕੱਟੀ
ਕੱਟੀ ਆਪਾਂ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ ਵੇਖ ਲਓ, ਬਾਅਦ ਵਿੱਚ ਬੱਚਾ ਰਹਿ ਜਾਂਦਾ ਦੋਸਤੋ ਦਿਖਾਉਣੋਂ। ਆਪ ਠਾ ਦਿਓ, ਠਾ ਦਿਓ, ਠਾ ਦਿਓ। ਆਹ ਦੇਖੋ ਜੀ, ਆਹ ਮਗਰ ਕੱਟੀ ਆ ਜੀ, ਆਹ ਦੇਖੋ, ਠੀਕ ਆ ਜੀ। ਸਾਢੇ ਅੱਠ ਕਿਲੋ ਦੋਸਤੋ ਆਨਲਾਈਨ ਜਿਹੜਾ ਵੀਰ ਖਰੀਦੂਗਾ, ਸਾਢੇ ਅੱਠ ਕਿਲੋ ਬਾਈ ਨੇ ਕਹਿਤਾ ਦੁੱਧ ਵੀ ਥੱਲੇ ਹਾਜ਼ਰ, ਸਾਢੇ ਅੱਠ ਆ। ਘਰੇ ਕੋਈ ਚਵਾਈ ਕਰ ਲਓਗੇ ਤੇ ਨੌ ਦੀ ਕਰ ਲਿਓ, ਨੌ ਤੋਂ ਪਲੱਸ ਕਰ ਲਿਓ, ਠੀਕ ਆ। ਤੇ ਭੁੱਲਰ ਸਾਹਿਬ ਇਹ ਵੀ ਹੋ ਗਈ ਮੱਝ, ਤੇ ਇੱਕ ਲਾਸਟ ਦੇ ਵਿੱਚ ਆਪਣੇ ਕੋਲ ਆ ਆ ਗਈ ਆ, ਆਹ ਰਸ਼ੀਅਨ ਟੈਂਕ ਆ ਗਿਆ ਜੀ।
ਆ ਵੱਡੀ ਸਾਡਾ। ਹਾਂਜੀ, ਮੈਂ ਮੈਂ ਵੇਖੋ ਮੇਰੇ ਕੱਦ ਦੇ ਬਰਾਬਰ
ਤੇ ਭੁੱਲਰ ਸਾਹਿਬ ਕੀ ਮੈਂ ਨਾ ਫੁੱਲ ਵੱਡੀ ਆ ਜੀ, ਨਹੀਂ ਨਾਰਮਲੀ ਐਡੀਆਂ ਵੱਡੀਆਂ ਮੱਝਾਂ ਘੱਟ ਹੀ ਵੇਖਣ ਤੇ ਨਜ਼ਰ ਆਉਂਦੀਆਂ।
ਆਈਡੀਆ ਮੈਂ ਪੜਦੀਆਂ ਕਿੱਥੋਂ ਭਾਜੀ
ਬਿਲਕੁਲ ਬਿਲਕੁਲ। ਸੋ ਥੋੜਾ ਦੂਰੀ ਤੋਂ ਦਿਖਾਉਣੇ ਦੋਸਤੋ ਇੱਕ ਵਾਰੀ ਆ ਬਾਡੀ ਬਣਤਰ ਵੇਖੋ ਮੈਂ ਦੀ, ਫੇਸ ਕੁਆਲਿਟੀ, ਬਾਡੀ ਬਣਤਰ, ਸਰੀਰਕ ਢਾਂਚਾ ਦੋਸਤੋ ਜਿਹਨੂੰ ਆਪਾਂ ਕਹਿ ਲੈਂਦੇ ਆ।
ਦਿਖਾ ਦਿਓ।
ਦੇਖੋ ਆਹ ਵੇਖੋ ਥਣ ਲੇਵਾ।
ਇਹ ਜਾਂਦੀ ਹੈ ਬਾਬੇ ਕੋ
ਇਹ ਗੱਭਣ ਹੈ ਕਿ ਜੀ ਸੂਈ ਹੈ ਜੀ?
ਗੱਭਣ ਗੱਭਣਾ।
ਇਹ ਗੱਭਣ ਹੈ
ਇਹ ਭਾਜੀ ਸਾਨੂੰ ਦੁਕਾਨ ਦੀ ਬਹੁਤ ਮਿਲੀ ਇਹਦੀ, ਸਾਨੂੰ ਤਾਂ ਮਿਲੀ ਵੀਹ ਕਿਲੋ ਦੀ।
ਨਾ। ਅੱਛਾ ਜੀ।
ਆ ਸਾਡੇ ਕੋਲ ਨੇ ਪੇਮੈਂਟ ਵੀ ਨਹੀਂ ਲਈ।
ਹਾਂ
ਵੀਹ ਕਿਲੋ ਦੀ ਗਾਰੰਟੀ ਦੇ ਕੇ ਭੇਜੀ ਵੀ ਜਦੋਂ ਵੀ ਪੂਰਾ ਕਰ ਦੂ ਸਾਨੂੰ ਕੋਈ ਪੈਸੇ ਦੇ ਜਿਓ।
ਹਾਂ ਹੂੰ ਅਸਲ 'ਚ
ਅਸੀਂ ਨਹੀਂ ਦਿੰਦੇ ਇੱਕ ਰੁਪਈਏ ਦੀ ਵੀ, ਇੱਕ ਕਿਲੋ ਦੀ ਵੀ ਗਾਰੰਟੀ ਦਿੰਦੇ। ਕਿਉਂ ਜੀ? ਜਿਹਦਾ ਮਨ ਲੱਗਦਾ ਫਿੱਟ ਪੈਂਦੀ ਲੈ ਜਾਵੇ, ਫਿੱਟ ਨਹੀਂ ਤੇ ਸਾਡੇ ਕੋਲ ਸੂਈ ਲੈ ਜਾਓ, ਦੁੱਧ ਕੀਤੀ ਦੇ।
ਹਾਂ
ਕਿਉਂ ਜੀ?
ਭੁੱਲਰ ਸਾਹਿਬ ਦੁੱਧ ਜਿਹੜਾ ਪਸ਼ੂ ਚਬਾਉਂਦਾ ਬਾਲਟੀ 'ਚ ਪੈਂਦਾ ਉਹੀ ਆ, ਉਹ ਤੋਂ ਪਹਿਲਾਂ ਦੀ ਤਾਂ ਆਪਾਂ ਚਲੋ ਪਾਈਏ ਦੀ ਗਰੰਟੀ ਨਾ ਦਈਏ ਤੇ ਵੀਹ ਦੀ ਤਾਂ ਦੂਰ ਦੀ ਆ।
ਉਹੀ ਆਪਾਂ ਨੇ ਐਵੇਂ ਗਾਰੰਟੀਆਂ ਦੇ ਇੱਕ ਪਾਈਏ ਦੀ ਨਹੀਂ, ਥਣ ਪਾਸ ਕਰਾਵਾਂਗੇ, ਪਿੱਛਾ ਪਾਸ ਦਿਖਾਉਂਦੀ ਹੋਵੇ ਉਹਦੀ ਜ਼ਿੰਮੇਵਾਰੀ ਹੋਊਗੀ।
ਹਾਂਜੀ ਬਸ ਇਹ ਗੱਭਣ ਪਸ਼ੂਆਂ ਦੀ ਦੋ ਤਾਂ ਮੇਨ ਗਰੰਟੀ ਜੀ।
ਔਰ ਇਹ ਦੋ ਚੀਜ਼ਾਂ ਤੁਹਾਡੀ ਵੀਡੀਓ ਤੁਹਾਡੀ ਵੀਡੀਓ 'ਚ ਵੀਡੀਓ ਪਾ ਦੇਣ, ਤੁਹਾਨੂੰ ਪਾ ਦੇਣ, ਮੈਨੂੰ ਪਾ ਦੇਣ, ਟੈਂਪੂ 'ਚ ਲਾ ਦੇ ਕੇ ਲਿਆਉਣ ਬਸ।
ਹੂੰ ਲਓ ਜੀ, ਭਾਰ ਪਿੱਛੇ ਦੀ ਦੋਸਤੋ ਥਣਾ ਦੀ ਕਿਸੇ ਪਾਸੇ ਤਿੱਪੜ ਨਾੜ ਗੰਢ ਗਿਲਟੀ ਕਿਸੇ ਪਾਸੇ ਦੋਸਤੋ ਮੁਸ਼ਕਲ ਹੋਈ ਤੇ ਉਹ ਭੁੱਲਰ ਸਾਹਿਬ ਆਂਦਾ ਵੀ ਆਪਾਂ ਆਪਦੀ ਚੀਜ਼ ਵਾਪਸ ਲੈ ਲਾਂਗੇ ਵੀ ਨਾੜ ਗੰਢ ਭਾਰ ਪਿੱਛੇ ਦੀ ਕੋਈ ਮੁਸ਼ਕਲ ਹੋਈ।
ਕਿਉਂ ਜੀ? ਬਾਕੀ ਆਪਣੀ ਸਮਝ ਲਾ ਕੇ ਖੜੋ ਜਿਹਨੂੰ ਖਾਣੀ। ਹਾਂ ਹਾਂ,
ਗੱਭਣ ਪਸ਼ੂ ਦੀ ਜਿਹੜੀ ਆ ਦੋਸਤੋ ਮੇਜਰ ਪ੍ਰੋਬਲਮ ਇਹੋ ਚੀਜ਼ਾਂ ਦੀ ਹੁੰਦੀ ਆ। ਫਿਲਹਾਲ ਤੁਸੀਂ ਵੇਖੋ ਵੀ ਥਣ ਚੱਡਾ ਵੇਖੋ ਤੇ ਐਡੀ ਮੈਂ ਤੋਂ ਆਪਾਂ ਜਿਹੜੀ ਐਕਸੈਪਟ ਕਰ ਸਕਦੇ ਆ, ਇੱਕ ਆਸ ਕਰ ਸਕਦੇ ਆ ਵੀ ਯਾਰ ਦੁੱਧ ਵਧੀਆ ਚੰਗੀ ਮਿਲਕ ਕਪੈਸਿਟੀ ਰਹੂਗੀ।
ਇਹਦੀ ਬਾਡੀ ਮੈਂ ਦੁੱਧ
ਇਹਨੂੰ ਵੀ ਖੋਲ ਕੇ ਤੋਰ ਦਿਓ ਜੀ।
ਹੋਰ ਬਤਾ।
ਠੀਕ ਹੈ ਜੀ। ਹਾਈਟ ਕੱਦ ਪੂਰਾ ਵੱਡਾ ਕੱਦ ਬੁੱਤ, ਠੀਕ ਹੈ ਜੀ। ਆ ਵੇਖੋ ਵੀ ਆਮ ਨਾਰਮਲ ਮੱਝਾਂ ਦੇ ਸਾਈਜ਼ ਨਾਲੋਂ ਵੀ ਐਕਸਟਰਾ ਆਰਡੀਨਰੀ ਹੈ, ਠੀਕ ਹੈ ਜੀ। ਫੁੱਲ ਵੱਡੀ ਹਾਈਟ ਹੈ ਤੇ ਗੱਭਣ ਆ, ਬਿਲਕੁਲ ਤਿਆਰੀ ਦੇ ਉੱਤੇ ਸਮਝ ਸਕਦੇ ਹੋ। ਸੂਣ ਦੇ ਵਿੱਚ ਹੋ ਸਕਦਾ ਮੱਝ ਰਾਜੀ ਆ, ਹੋ ਸਕਦਾ ਕੋਈ ਪੰਜ ਚਾਰ ਦਿਨ ਵੀ ਲੈ ਜੇ, ਕੋਈ ਤਿੰਨ ਚਾਰ ਦਿਨ ਚਾਰ ਦਿਨ ਸਮਾਂ ਲੈ ਜੇ, ਠੀਕ ਆ।
ਹੈਲੋ,
ਆਹ ਦੇਖੋ,
ਵਧੀਆ ਵਧੀਆ, ਮੈਂ ਵੀਡੀਓ ਬਣਾਉਣਾ ਲਾ
ਆਹ ਵੇਖੋ ਵੀ ਫੁੱਲ ਫੁੱਲ ਬਟਾ ਫੁੱਲ ਵੱਡੀ ਹਾਈਟ ਆ ਦੋਸਤੋ, ਵੀ ਐਕਸਟਰਾ ਆਰਡੀਨਰੀ ਹਾਈਟ ਆ ਜਿਹੜੀਆਂ ਆਪਾਂ ਨਾਰਮਲ ਫੁੱਲ ਵੱਡੇ ਕੱਦ ਕਾਠ ਦੀਆਂ ਮੱਝਾਂ ਦੇਖਦੇ ਆ। ਥਣ ਚੱਡੇ ਦੀ ਵੀ ਪੂਰੀ ਸਫਾਈ ਆ। ਆਹ ਵੇਖੋ ਬੈਕ ਸਾਈਡ ਤੋਂ ਪੱਧਰ ਬਖਾਲਾ, ਥਣ ਵੀ ਤਕਰੀਬਨ ਸੱਜੀ ਖੱਬੀ ਬਹਿਣੀ ਦੀ ਗੱਲ ਕਰ ਲਈਏ ਤੇ ਘੱਟੋ ਘੱਟ ਵੀ ਅੱਠ ਅੱਠ ਸੱਤ ਸੱਤ ਇੰਚ ਦੀ ਵਿੱਚ ਗੈਪ ਹੈਗੀ ਆ। ਤੇ ਬਿਲਕੁਲ ਲੇਵਾ ਕਹਿੰਦੇ ਨਾ ਵੀ ਜਿਵੇਂ ਬਟਨਾਂ ਵਾਲਾ ਲੇਵਾ। ਆਹ ਵੇਖੋ,
ਦੇ ਜਾ ਪੈਸੇ ਕਿੰਨੇ ਆ?
ਆਹ ਵੇਖੋ,
ਨਾ ਨਾ ਭਾਈ, ਮਾਮਾ ਸੰਧੂ ਲੈ
ਆਹ ਦੇਖੋ। ਸੋ ਆਰਡਰ ਦੀ ਕੁਆਲਿਟੀ ਕਾਫੀ ਸੋਹਣੀ ਆ, ਚੰਗਾ ਵੱਡਾ ਕੱਦ ਬੁੱਤ, ਵਜਨ ਵਜੂਦ ਕਾਫੀ ਆ।
ਪੈਸੇ ਜੇ ਵੀ ਮੇਰੇ ਸੰਧੂ ਮਿੱਠਾ।
ਭੁੱਲਰ ਸਾਹਿਬ ਮੱਝ ਚੰਗੀ ਖਾਸ ਸਪੈਸ਼ਲ ਆ ਤੇ ਮੁੱਲ
ਭਾਜੀ ਆ ਮੇਰਾ ਕੱਦ ਵੇਖ ਲਓ, ਮੇਰਾ ਕਿੱਡਾ ਦੇਦਾ ਵੇਖ ਲਓ।
ਮੈਂ ਨਾ ਵੀ ਤੁਹਾਡਾ ਵੀ ਛੇ ਫੁੱਟ ਆ ਜੀ।
ਤਾਂ ਬੇਲ ਵੇਖੋ ਜੀ ਭਾਜੀ, ਬੇਲ।
ਆਹੋ
ਤੇ ਜੇ ਇਹਨਾਂ ਮੱਝਾਂ ਨੇ ਦੁੱਧ ਨਹੀਂ ਦੇਣਾ, ਫਿਰ ਦੇਣਾ ਕਿਹਨਾਂ ਨੇ? ਫਿਰ ਇਹਨਾਂ ਨੇ ਦੇਣਾ।
ਬਿਲਕੁਲ, ਬਸ ਬਸ ਨਹੀਂ ਤੇ
ਇਹ ਇਹ ਦੁੱਧ ਜੇ ਇਹਨਾਂ ਨੇ ਇਹਨਾਂ ਨੇ ਅਠਾਰਾਂ ਉੱਨੀ ਵੀਹ ਦੀ ਕਰਨਾ, ਫਿਰ ਮੈਂ ਨਹੀਂ ਮੰਨਦਾ ਮੱਝ ਵੀ ਦੁੱਧ ਕਰੂਗੀ।
ਬਿਲਕੁਲ।
ਭਾਜੀ ਮੈਂ ਚਾਹੇ ਮੇਰੇ ਵੀਰ ਗੁੱਸਾ ਕਰਨ ਜਿਹੜੇ ਵੀਡੀਓ ਬਣਾਉਂਦੇ, ਮੈਨੂੰ ਤਾਂ ਕੋਈ ਡਰ ਨਹੀਂ ਕਿਸੇ ਦਾ, ਮੈਂ ਆਪਣੇ ਹਮਦਮ ਤੇ ਕੰਮ ਕਰਦਾ। ਕਿਉਂ ਜੀ?
ਹੂੰ ਹੂੰ
ਜਿਹੜੇ ਥਾਪੀਆਂ ਮਾਰ ਕੇ ਚਵਾ ਦਾਂਗੇ ਤੀਹ ਕਿਲੋ ਦਾ ਅਠਾਈ ਕਿਲੋ ਮੱਝ, ਮੈਂ ਮੈਨੂੰ ਚਵਾਓ ਕਿਹੜਾ ਟਾਈਮ ਨਾਲ ਚਵਾਉਂਦਾ।
ਹੂੰ ਹੂੰ
ਇਹਦੇ ਭਾਜੀ ਰਾਤ ਦੀਆਂ ਡੱਕੀਆਂ ਹੁੰਦੀਆਂ, ਚੱਡੇ ਫਲਾਏ ਹੁੰਦੇ ਆ, ਉਹ ਆਪਾਂ ਨਹੀਂ ਕੰਮ ਕਰਨਾ।
ਹੂੰ
ਆਪਾਂ ਕੰਮ ਕਰਨਾ ਜੋ ਮਰਜ਼ੀ ਥੱਲੇ ਜਾਂ ਭਾਂਡਾ ਲੈ ਜਾਂ ਵੀਡੀਓ ਕਾਲ ਤੇ ਚਲੋ।
ਬਿਲਕੁਲ ਬਿਲਕੁਲ
ਇੱਥੇ ਫੁੱਲ ਗਾਂਡੀ ਦੇਵਾਂਗੇ, ਘਰ ਦੀ ਪਿੱਛੇ ਪੁੱਛੇ ਦੀ ਦੇਵਾਂਗੇ। ਘਰ ਮੈਂ ਪੱਠੇ ਪਾਉਣ ਤੇ ਨਹੀਂ ਹੋ ਜਾਣਾ ਕਿਸੇ ਦੇ, ਠੀਕ ਨਹੀਂ?
ਹਾਂ
ਉਹ ਉਹਨਾਂ ਨੇ ਆਪ ਚੋਣੀਆਂ, ਆਪਾਂ ਠੋਕ ਕੇ ਗੱਲ ਕਰਨੀ ਆ।
ਬਿਲਕੁਲ ਬਿਲਕੁਲ ਬਿਲ
ਐਵੇਂ ਲਸ਼ਕਾ ਗਿਆ ਤੇ ਇਹ ਲੱਗੇ ਹੀ ਆ ਸਾਡੇ, ਹੋਰ ਲਾ ਦਿੰਦੇ ਆ ਤੇ ਰਾਤ ਨੂੰ ਨਹੀਂ ਚੋਂਦੇ, ਸਵੇਰੇ ਚੱਡੇ ਪੱਟਣੇ ਆ ਜਾਣੇ।
ਹੂੰ
ਕਿਉਂ ਜੀ?
ਹੂੰ ਸਹੀ ਹੈ ਜੀ।
ਸਹੀ ਗੱਲ ਆ, ਸਹੀ ਗੱਲ ਆ।
ਉਹ ਕੰਮ ਨਹੀਂ ਕਰਨਾ। ਸੱਚ ਸੱਚ ਵਿਕਦਾ ਵਾ, ਪਰ ਥੋੜੇ ਥਾਈਂ ਤਾਂ ਆਪਾਂ ਸੱਚ ਬੋਲਣਾ, ਰੁਪਈਆ ਲੈਣਾ ਦੱਸ ਕੇ ਆਪਾਂ ਨੂੰ।
ਹੂੰ ਬਿਲਕੁਲ। ਤੇ ਕੀ ਮੁੱਲ ਇਹਦਾ ਕੀ ਰਹੂਗਾ ਜੀ?
ਮੌਲੇ ਦਾ ਸੰਧੂ ਸਾਹਿਬ ਇਹਦਾ ਫੋਨ ਤੇ ਕਰ ਲਈਏ।
ਨਹੀਂ ਫੋਨ ਤੇ ਦੱਸ ਦਿਓ ਜੀ ਸਾਰਿਆਂ ਨੂੰ ਵੀ ਇਸ ਤਰ੍ਹਾਂ ਵੀ ਭੈਣ ਭਰਾਵਾਂ ਦੇ ਸਾਹਮਣੇ ਰੱਖ ਦਿਓ ਵੀ ਜੇ ਕਿਸੇ ਖਰੀਦਦਾਰ ਖਰੀਦਣੀ ਆ।
ਹੈਂ, ਕੋਈ ਚੰਗਾ ਪੈਸੇ ਲਾਉਣਾ, ਬਰੀਡਰ ਬਰੀਡਰ ਬੰਦੇ ਨੂੰ ਪਤਾ ਵੀ ਇਹ ਕੀ ਚੀਜ਼ ਆ, ਹਰ ਬੰਦੇ ਨੂੰ ਨਹੀਂ ਪਤਾ।
ਆਹਾ ਹੂੰ
ਇਹਦਾ ਮੁੱਲ ਜਾਇਜ਼ ਹੀ ਕਰਾਂਗੇ ਇਹੀ, ਮੈਂ ਨਜਾਇਜ਼ ਮੁੱਲ ਕਰਦੇ ਨਹੀਂ।
ਆਹਾ ਹਾਂ
ਸਾਨੂੰ ਰੋਟੀ ਬਚਣੀ ਚਾਹੀਦੀ, ਦੋ ਤਿੰਨ ਹਜ਼ਾਰ ਦੇ ਕੰਮ ਕਰਦੇ ਆਪਾਂ ਹਨਾ।
ਬਿਲਕੁਲ।
ਇਹਦਾ ਮੁੱਲ ਇੱਕ ਵੀਹ ਆ।
ਇੱਕ ਵੀਹ ਠੀਕ ਹੈ ਜੀ।
ਹਾਂਜੀ, ਉਹਦੇ ਵਿੱਚੋਂ ਤੁਹਾਡਾ ਜੋ ਕਹਿ ਮਾਣ, ਤੁਸੀਂ ਜੋ ਕਹੋ ਥੋੜਾ ਬਾਲਾ ਹੋਣਾ ਵਾ, ਜ਼ਿਆਦਾ ਨਹੀਂ।
ਹਾਂ ਨਹੀਂ ਤੁਸੀਂ ਕੋਈ ਨਹੀਂ, ਜਿਹੜੇ ਹਿਸਾਬ ਨਾਲ ਭੈਣ ਭਰਾ ਤੁਹਾਨੂੰ ਕੋਈ ਫੋਨ ਲਾਵੇ, ਜਿੰਨਾ ਵੀ ਕਿਹਾ ਗਿਆ ਜ਼ਰੂਰ ਤੁਸੀਂ ਕਰ ਦਿਓ।
ਹਾਂ, ਇੱਕ ਵੀ ਮੁੱਲ ਦਾ, ਕੋਈ ਇਹਨੂੰ ਪੰਜਵੇਂ ਸੂਏ ਗਿਣ ਲਵੇ, ਕੋਈ ਇਹਨੂੰ ਛੇਵੇਂ ਗਿਣ ਲਵੇ, ਕੋਈ ਇਹਨੂੰ ਪੰਦਰਵੇਂ ਗਿਣ ਲਵੇ, ਇਹ ਉਹਦੀ ਆਪਣੀ ਸਮਝ ਆ।
ਹਾਂ ਹਾਂ
ਸਾਡੇ ਕੋਲ ਤੀਜੇ ਸੂਏ ਗਿਆ।
ਹੂੰ ਬਿਲਕੁਲ।
ਹਾਂਜੀ, ਸੌਦੇ 'ਚ ਕੋਈ ਮਾਨਤਾਨ ਹੋ ਜਾਊਗਾ ਥੋੜਾ ਬਹੁਤ।
ਲਓ ਜੀ ਇੱਕ ਲੱਖ ਵੀਹ ਦੇ ਵਿੱਚੋਂ ਦੋਸਤੋ ਕੋਈ ਮਾਣ ਤਾਣ ਉਹ ਜ਼ਰੂਰ ਹੋ ਜਾਊਗਾ, ਠੀਕ ਹੈ ਜੀ। ਬਾਕੀ ਆਣ ਕੇ ਆਪਦੀ ਇੱਕ ਵਾਰੀ ਅੱਖੀ ਵੇਖ ਲਿਓ ਪਸ਼ੂ, ਠੀਕ ਹੈ ਜੀ, ਕਿਉਂਕਿ ਲਾਸਟ ਦੇ ਵਿੱਚ ਤੁਹਾਨੂੰ ਵਹਿੜ ਦਿਖਾਉਣੇ ਆ, ਡੱਬੀ ਬੱਚੀ ਆ।
ਦੇਖੋ ਮੈਂ ਦੇਖੋ ਕਿੱਥੇ ਆ ਆ ਮੈਂ ਆ ਕੋਲ ਆ ਕੇ ਗੱਡੀ ਲੈ।
ਸੋ ਭੁੱਲਰ ਸਾਹਿਬ ਕਿੰਨਵਾਂ ਸੂਆ ਸੂਈ ਹੈ ਜੀ?
ਦੂਜੇ ਸੂਏ ਸੂਈ ਆ, ਜਿਹੜੇ ਮੇਰੇ ਭਰਾ ਕੋਲ ਲਈ ਆ, ਕੋਲ ਹੀ ਖੜਾ ਨਾਲ ਇਹਨੇ ਲੈ ਕੇ ਦਿੱਤੀ ਆ।
ਅੱਛਾ ਜੀ।
ਠੀਕ ਹੈ, ਚਲੋ ਕੋਈ ਗੱਲ ਨਹੀਂ, ਚਲੋ ਕੋਈ ਨਹੀਂ, ਵਪਾਰੀ ਵੀਰ ਆ, ਚਲੋ ਜੇ ਲੈ ਕੇ ਦਿੱਤੀ ਹੈ।
ਤੇ ਵਪਾਰੀ ਨੇ ਵਪਾਰੀ ਨੇ ਉਹਨੇ ਲੈ ਕੇ ਦਿੱਤੀ ਹੈ, ਦੂਜੇ ਸੂਏ ਆ।
ਹਾਂ ਹਾਂ
ਸਾਨੂੰ ਤਾਂ ਘਰ ਵਾਲਿਆਂ ਨੇ ਦੂਜੇ ਦੱਸਿਆ ਤੇ ਇਹ ਅ- ਅਗਲਾ ਆਪਣੀ ਸਮਝ ਲਾ ਲਵੇ, ਕਿਉਂ ਜੀ?
ਠੀਕ ਹੈ ਜੀ।
ਹਾਂ, ਤੇ ਦੂਜੇ ਸੂਏ ਕਹਿੰਦੇ ਸੋਲਾਂ ਲੀਟਰ ਚਵਾਇਆ, ਸੋਲਾਂ ਸਤਾਰਾਂ।
ਆ ਦੂਜਾ ਸੂਆ ਦੋਸਤੋ ਸੂਈ ਆ, ਦਿਨ ਕੇ ਹੂੰ
ਤੇ ਹੁਣ ਦਾ ਹੀ ਸਵੇਰੇ ਚੋਈ, ਉਹ ਇੱਕ ਚਵਾਈ ਕੀਤੀ ਭਾਈ, ਸਵੇਰੇ ਸੂਈ ਆ ਛੇ ਕੁ ਵਜੇ ਨੇ ਜੇ ਫਿਰ ਬਾਈ ਸੱਤ ਕੁ ਵਜੇ ਅਸੀਂ ਚੋਈ ਚਾਰ ਕਿਲੋ, ਬਾਕੀ ਦੀ ਉਹ ਚੋਈ ਇੱਕੋ ਚਵਾਈ ਕੀਤੀ ਹੈ।
ਹੂੰ ਹੂੰ
ਕਿਉਂ ਜੀ?
ਅੱਜ ਤੜਕੇ ਅੱਜ ਹੀ ਚੋਈ ਆ, ਚਾਰ ਕਿਲੋ ਸੁਬਾਹ ਤੇ ਮਗਰ ਵੱਛੀ ਆ।
ਤਾਂ ਅੱਜ ਅੱਜ ਹੀ ਮਗਰ ਹੈਗੀ ਬੱਚੀ ਮੱਛੀ
ਕਿੰਨੇ ਦਿਨਾਂ ਦੀ ਸੂਈ ਹੈ ਜੀ?
ਅੱਜ ਹੀ ਅੱਜ ਹੀ ਤੜਕੇ ਜੀ।
ਅੱਜ ਮਾਰਨਿੰਗ ਸੂਈ ਸੁਬਾਹ ਹੀ, ਅੱਜ ਵੀਹ ਤਰੀਕ ਹੈ ਨਾ।
ਅੱਜ ਤਰੀਕ ਕਿੰਨੀ ਆ? ਵੀਹ। ਸਵੇਰੇ ਮਾਰਨਿੰਗ ਛੇ ਕੁ ਵਜੇ ਦੇ ਜੀਰ ਪਾਈ ਨੇ ਸੂਈ ਛੋੜ
ਲਓ ਜੀ, ਛੇ ਵਜੇ ਦੋਸਤੋ ਮਾਰਨਿੰਗ ਅੱਜ ਹੀ ਜੇਰ ਪਾਈ ਆ, ਵੀਹ ਸਤੰਬਰ ਨੂੰ ਅੱਜ ਇਹ ਮਾਰਨਿੰਗ ਸੂਈ ਆ ਵੱਛੀ।
ਆ ਬਤਾ ਜਾ ਫੜ।
ਮਗਰ ਇਹਦੇ ਵੀ ਵੱਛੀ ਆ ਦੋਸਤੋ, ਆਪ ਵੀ ਵੱਛੀ, ਮਗਰ ਵੀ ਵੱਛੀ ਆ, ਠੀਕ ਆ।
ਬੱਚੀ ਵੇਖੋ ਕਿੱਡੀ ਸੋਹਣੀ ਬਰੀਡਰ ਨੇ ਟੀਕਾ ਲਾਇਆ ਚੰਗਾ ਕਰਾਂਗੇ
ਤੇ ਕਾਫੀ ਸੋਹਣੀ ਮਗਰ, ਚੰਗੇ ਸੀਮਨ ਦੀ ਮਗਰ ਵੱਛੀ ਆ, ਠੀਕ ਆ। ਤੇ ਆਹ ਥਣ ਆਰਡਰ ਕੁਆਲਿਟੀ ਐ ਇਸ ਵੈੜ ਦੀ। ਤੇ ਜੇਰ ਪ੍ਰੋਪਰ ਅੱਜ ਦੋਸਤੋ ਮਾਰਨਿੰਗ ਹੀ ਪੈ ਚੁੱਕੀ ਆ, ਠੀਕ ਆ। ਸੁਬਾਹ ਸੂਈ ਹੈ ਤੇ ਸੁਬਾਹ ਹੀ ਮਾਰਨਿੰਗ ਜਿਹੜੀ ਆ ਜੇਰ ਪ੍ਰੋਪਰ ਪਾਤੀ ਸੀਗੀ। ਡੱਬੀ ਵੱਛੀ ਆ। ਸੋ ਚਾਹਵਾਨ ਵੀਰ ਜਿਹਨੂੰ ਪਸੰਦ ਆਊਗੀ, ਆਪਦਾ ਹੱਕ ਸਮਝ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ, ਸੋ ਤਸੱਲੀ ਜ਼ਰੂਰ ਕਰ ਲਿਓ, ਠੀਕ ਆ ਜੀ। ਵੱਛੀ ਚੰਗੀ ਆ ਤੇ ਮਗਰ ਵੀ ਜਿਹੜੀ ਦੋਸਤੋ ਇਹਦੇ ਵੱਛੀ ਆ, ਠੀਕ ਆ। ਬੱਚਾ ਫੀਮੇਲ ਆ, ਕਾਫ ਮਗਰ। ਆਹ ਦੇਖੋ, ਆਹ ਲਓ ਜੀ, ਠੀਕ ਆ ਜੀ,
ਉਹ ਕੈਮਰੇ ਦੇ ਕੋਲ ਡਰੀ ਜਾਂਦੀ ਆ।
ਠੀਕ ਆ। ਅੱਛਾ, ਕਿੰਨਾ ਭੁੱਲਰ ਸਾਹਿਬ ਰੇਟ ਇਹਦਾ?
ਰੇਟ ਦਾ ਜੀ ਆਪਾਂ ਜਾਇਜ਼ ਹੀ ਬੋਲਿਆ, ਮੁੱਲ ਕਰੀਏ ਪੰਤਾਲੀ, ਮੁੱਲ ਕਰੀਏ ਪੰਜਾਹ, ਚਾਲੀ ਚੋਂ ਮਾਨਤਾਨ ਕਰ ਦਾਂਗੇ।
ਹਾਂ ਹਾਂ ਹੂੰ ਚਾਲੀ ਚੋਂ, ਠੀਕ ਹੈ ਜੀ।
ਹਾਂਜੀ, ਛੋਟਾ ਆਪਾਂ ਕਰਦਾ
ਲਓ ਜੀ, ਚਾਲੀ ਹਜ਼ਾਰ ਦੇ ਵਿੱਚੋਂ ਮਾਨਤਾ ਨਾਲ ਦੋਸਤੋ ਛੋੜ ਛੱਪਾ ਉਹ ਹੋ ਜਾਊ।
ਕੋਈ ਫੋਨ ਲਾਵੇ ਵੀਰ, ਜਿੱਥੇ ਬੈਠੇ ਬੈਠੂ ਕੰਮ ਕਰ ਲਾਂਗੇ, ਕੋਈ ਗੱਲ ਨਹੀਂ ਕਿ ਮਨ ਨੂੰ ਲੱਗਣੀ ਚਾਹੀਦੀ ਕਿਸੇ ਚੀਜ਼।
ਬਿਲਕੁਲ। ਭੁੱਲਰ ਸਾਹਿਬ ਇੰਨੇ ਪਸ਼ੂ ਸੀ ਅੱਜ?
ਅੱਜ ਇਹਨੇ ਰੋਜ਼ ਦੇ ਜੀ ਇੱਕ ਮੈਂ ਬੇਨਤੀ ਕਰੀ, ਸਾਡੀ ਰੋਜ਼ ਦੀ ਡਿਟੇਲ ਆ ਚਾਰ ਪੰਜ ਪਸ਼ੂ ਆਉਣ ਦੀ।
ਬਿਲਕੁਲ।
ਸਾਡੇ ਕੋਲ ਕਈ ਵਾਰੀ ਵੀਡੀਓ ਲੇਟ ਬਣਦੀ, ਸੰਧੂ ਸਾਹਿਬ ਵੀ ਸਾਨੂੰ ਲੇਟ ਕਰਦੇ ਆ, ਤਾਂ ਬੇਨਤੀ ਹੈ ਵੀ ਤੁਸੀਂ ਆਪੇ ਆ ਜਾਇਆ ਕਰੋ, ਠੀਕ ਨਹੀਂ?
ਹੂੰ ਹੂੰ ਬਿਲਕੁਲ ਬਿਲਕੁਲ।
ਇਹ ਸੰਧੂ ਸਾਹਿਬ ਵੀ ਬੜੀ ਫਰਮਾਇਸ਼ ਤੇ ਆਏ ਤੁਸੀਂ ਤੇ ਲੇਟ ਕਰਦੇ ਸਾਨੂੰ, ਕਿਰਪਾ ਕਰਕੇ।
ਨਹੀਂ ਜੀ ਨਹੀਂ, ਆਪਾਂ ਹਾਜ਼ਰੀ ਤੁਹਾਡੇ ਕੋਲ ਭੁੱਲਰ ਸਾਹਿਬ ਲਵਾਈ ਦੀ ਆ ਪੱਕੀ, ਭਾਵੇਂ ਟਾਈਮ ਅੱਗਾ ਪਿੱਛਾ ਹੋ ਜਾਂਦਾ।
ਹਾਂ ਹਾਂ ਜੀ, ਤੁਹਾਡੀ ਬਹੁਤ ਧੰਨਵਾਦ ਸੰਧੂ ਸਾਹਿਬ। ਇਹ ਸਾਡਾ ਅ, ਰੋਜ਼ ਦੇ ਦੋ ਚਾਰ ਆਉਂਦੇ, ਦੋ ਚਾਰ ਜਾਂਦੇ ਆ।
ਤੇ ਬਿਲਕੁਲ।
ਹੁਣ ਵੀ ਤੁਹਾਡੇ ਤੋਂ ਪਹਿਲਾਂ ਵੀ ਦੋ ਮਹੀਆਂ ਆਈਆਂ ਵੇ ਗਈਆਂ, ਆਉਣ ਜਾਣ ਚੱਲਿਆ ਇਹਦਾ।
ਆਹ
ਕਈ ਵਾਰੀ ਤਾਂ ਇੱਕ ਦਿਨ ਸਾਰੀਆਂ ਵਗ ਜਾਂਦੀਆਂ, ਕਈ ਵਾਰੀ ਦੋ ਦਿਨ ਲੱਗ ਵੀ ਜਾਂਦੇ ਆ। ਕਿਉਂ ਜੀ?
ਚਲੋ ਜਿਵੇਂ ਜਿਵੇਂ ਪਸ਼ੂ ਵੇਖਦੇ ਆ, ਪਿੱਛੇ ਵੀ ਲਾਏ ਪਏ ਹੁੰਦੇ ਆ।
ਹਾਂ, ਬਿਲਕੁਲ ਬਿਲਕੁਲ, ਸਾਈਆਂ ਦਿੱਤੀਆਂ ਹੋਈਆਂ, ਬਿਆਨੇ ਦਿੱਤੇ ਹੋਏ ਆਪਾਂ, ਇਹ ਨਿਕਲੇ ਦੂਜੇ ਪਾ ਦੇਣੇ ਆ।
ਹਾਂ ਹਾਂ
ਕਿਉਂ ਜੀ?
ਬਿਲਕੁਲ। ਤੇ ਛੱਡੋ ਨੰਬਰ ਜੀ।
ਲਿਖੋ ਜੀ, ਬਿਆਸੀ ਚੁਰਾਸੀ ਪਚਾਸੀ ਚੁਰੰਜਾ ਚੁਰਾਸੀ, ਇਹ ਤੇ ਚੱਲਦਾ WhatsApp।
ਹਾਂ ਆਹ ਹਾਂਜੀ,
ਦੂਜਾ ਲਿਖੋ ਚੁਰਾਨਵੇਂ ਛੇ ਤਰਵੰਜਾ ਗਿਆਰਾਂ ਪੰਜ ਪੱਚੀ।
ਠੀਕ ਹੈ ਜੀ, ਓਕੇ, ਸਤਿ ਸ੍ਰੀ ਅਕਾਲ।
ਹਾਂਜੀ, ਓਕੇ, ਧੰਨਵਾਦ ਸਾਹਿਬ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵੈਰੀ ਗੁੱਡ, ਓਕੇ ਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਬਾਈ ਪੰਮਾ ਭੁੱਲਰ, ਪਿੰਡ ਭੁੱਲਰ ਬੇਟ ਤੋਂ, ਠੀਕ ਹੈ ਜੀ, ਤਹਿਸੀਲ ਢਿੱਲਵਾਂ, ਜ਼ਿਲ੍ਹਾ ਕਪੂਰਥਲਾ।
ਆ ਆ ਹਾਂਜੀ
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਪਿੱਛੋਂ।